ਰੋੜ ਕੇ ਲੈ ਜਾਂਦਾ ਨਾ ਸਿਆਪਾ ਮੁੱਕਦਾ। ਮੈਂ ਰਾਤ ਸਾਰੀ ਸੌਂਦੀ, ਮੈਂ ਰਾਤ ਬਹਿ ਕੇ ਕੱਟਣੀ ਆ। ਧੀ ਦੇ ਵਿਆਹ ਕਰਨਾ ਸੀ, ਸਭ ਕੁਝ ਸਮਾਨ ਰੁੜ ਗਿਆ, ਸੋਫੇ ਸਾਫੇ ਸਭ, ਇਹ ਤਾਂ ਰਿਹਾ ਹੀ ਕੱਖ ਨਹੀਂ ਨਾ। ਮੈਂ ਆਪਣੀ ਧੀ ਦੇ ਵਿਆਹ 6 ਸਾਲਾਂ ਦੇ ਚੌਲ ਜੋੜ ਕੇ ਰੱਖੇ ਹਨ, 6 ਸਾਲਾਂ ਦੇ ਚੌਲ ਰੱਖੇ ਜੋੜ ਕੇ ਵੀ ਮੈਂ ਆਪਣੀ ਧੀ ਦਾ ਕਰਨਾ। ਹੁਣ ਨਹੀਂ ਮੇਰੇ ਕੋਲ ਹੈਗਾ ਕੁਛ ਵੀ। ਜਿੰਨਾ ਕਮਰਾ ਵੇਂਦੇ ਨਾ ਪੁੱਤ, ਜਦੋਂ ਕਿਤੇ ਪਹਿਲਾਂ ਆਉਂਦਾ ਸਮਾਨ, ਆਖਣਾ ਮਾਤਾ ਇਹਨਾਂ ਸਮਾਨ ਇਹਨਾਂ ਮਜ਼ਦੂਰੀ ਨਾਲ ਬਣਾ ਕੇ ਤਰ੍ਹਾਂ ਲਿਆ ਤੂੰ। ਉਹਦੇ ਲਈ ਮੈਂ ਜੋੜਿਆ ਵੀ ਮੈਂ ਆਪਣੀ ਧੀ ਨੂੰ ਦਵਾਂਗਾ ਆਪਣੇ ਹੱਥੀਂ ਕੁਛ, ਮੈਨੂੰ ਕਿਤੇ ਯਾਦ ਕਰੇ ਕਿ ਮੇਰੀ ਮਾਂ ਨੇ ਦਿੱਤਾ, ਬੰਦਾ ਮੇਰੇ ਸਿਰ ਤੇ ਨਹੀਂ। ਉਹ ਤੇ ਪਹਿਲਾਂ ਸ਼ੂਗਰ ਨਾਲ ਲੱਤਾਂ ਦੋ ਕਟਵਾਈਆਂ ਹਨ ਮੇਰੀਆਂ, ਉਹਦਾ ਇਲਾਜ ਕਰਾਇਆ, ਕਿੱਲਾ ਵੇਚ ਕੇ ਬਚਿਆ ਫੇਰ ਨਹੀਂ। ਕੰਗਾਲ ਮੈਂ ਪਹਿਲਾਂ ਹੀ ਹਾਂ, ਕੰਗਾਲ ਮੈਨੂੰ ਹੋਰ ਕਰਤਾ ਰੱਬ। ਨਾ ਪੁੱਤ ਹੁਣ ਮੁੱਲ ਖਾਣ ਜੋਗੀ, ਨਾ ਮੈਂ ਡੰਗਰ ਲੈਣ ਜੋਗੀ, ਨਾ ਮੈਂ ਕੁਛ ਕਰਨ ਜੋਗੀ। ਮਾਲਕ ਸੱਚਾ ਬਾਦਸ਼ਾਹ, ਕੋਈ ਵੈਰੀ ਦੁਸ਼ਮਣ ਨਾ ਵੀ ਨਾ ਏਦਾਂ ਕਰੇ। ਹੁਣ ਮੇਰੀ ਹਿੰਮਤ ਇਹੋ ਜਿਹੀ ਹਾਰੀ, ਮੈਂ ਦੱਸ ਨਹੀਂ ਸਕਦੀ। ਮੈਂ ਨਾ ਰੱਬ ਤੂੰ ਕੋਲ ਹੋਏ ਨਾ ਮੈਂ ਪੁੱਛਾਂ ਵੀ ਕਿੰਨਾ ਕਿ ਮੇਰੇ ਕੋਲ ਮਜਬੂਰੀਆਂ ਕਰਾਉਣਾ, ਕਿੰਨਾ ਕਿ ਮਿਹਨਤ ਕਰਾਉਣਾ ਮੇਰੇ ਕੋਲ। ਮੈਂ ਟੁੱਟ ਗਈ ਹਾਂ। ਮੈਂ ਤੁਹਾਨੂੰ ਪੁੱਤ ਕੁਛ ਨਹੀਂ ਮੰਗਦੀ, ਮੈਂ ਨਾ ਮੈਨੂੰ ਪਰਦਾ ਦੇ ਤੇ ਮੈਂ ਛੁੱਟ ਜਾ, ਮੈਂ ਹੁਣ ਕੁਛ ਨਾ ਵੇਖਾਂ। ਮੈਂ ਨਾ ਪੁੱਤ ਮੇਰੇ ਸਿਰ ਦੀ ਚੁੰਨੀ ਵੀ ਨਹੀਂ ਤੇ ਪੈਰੀ ਜੁੱਤੀ ਵੀ ਨਹੀਂ ਜਦੋਂ ਮੈਥੋਂ ਨਿਕਲੀ ਆ। ਇੰਨਾ ਨਾ ਪਾਣੀ ਜਿਹਦੇ ਵਿੱਚ ਲੰਘ ਕੇ ਗਏ ਨਿੱਕਾ ਹੀ ਦੋ ਗਾਈਆਂ ਉਹ ਰੁੜ ਗਈਆਂ, ਉਹ ਮੇਰੀ ਹਿੰਮਤ ਨਹੀਂ ਰਹੀ। ਅੱਜ ਮੈਂ ਸੱਚ ਪੁੱਛਣਾ, ਮੈਂ ਚਾਹ ਤੋਂ ਬੈਠੀ ਆ। ਜਦੋਂ ਮੈਂ ਵੇਖਿਆ ਨਾ ਸਮਾਨ ਚੌਲ ਰੁੜਦੇ ਆ, ਕੱਢਦੇ ਆ, ਕਣਕ ਹੁਣ ਮੈਂ ਕੱਢਾਂ ਦੀ ਤੇ ਮੈਂ ਰੋਣ ਡਈ ਆ ਨਾ।
ਤੁਹਾਡੀਆਂ ਆਸਾਂ ਉਮੀਦਾਂ ਰੁੜ ਰਹੀਆਂ ਸੀ।
ਸਭ ਟੁੱਟ ਗਈਆਂ ਪੁੱਤ, ਆਸਾਂ ਕੋਈ ਆਸ ਨਹੀਂ ਰਹਿ ਗਈ ਵੀ ਮੈਂ ਆਪਣੇ ਧੀ ਦੇ ਵਿਆਹ 'ਚ ਕਿ ਬਰਾਤ ਨੂੰ ਚਾਹ ਵੀ ਪਿਆਲ ਸਕਾਂਗੇ। ਹੁਣ ਮੈਂ ਦੱਸ ਨਹੀਂ ਸਕਦੀ, ਮੇਰੀ ਮਿਹਨਤ ਦਾ ਰੱਬ ਨੇ ਮੁੱਲ ਨਹੀਂ ਮੋੜਿਆ। ਬਹਿਣ ਦਾ ਡਰ ਆ, ਫਲੈਸ਼ ਬਹਿ ਗਿਆ। ਮੈਂ ਨਾ ਜਿੰਨਾ ਪਾਣੀ ਬਾਹਰੋਂ ਸਾਰੇ ਅੰਦਰ ਨੂੰ ਹੋਣਾ। ਹੁਣ ਇਹ ਘਰ ਬਹਿਣ ਦਾ ਡਰ ਆ, ਪਿਛਲੀਆਂ ਕੰਧਾਂ ਨੂੰ ਤਰੇੜਾਂ ਆ ਗਈਆਂ, ਸਭ ਹੋਣ ਡੀਆਂ।
ਪਰ ਫਿਰ ਛੱਡ ਕੇ ਵੀ ਕਿੱਥੇ ਜਾ ਸਕਦੇ ਹੋ?
ਪੁੱਤ ਕਿੰਨੇ ਦੇ ਘਰ ਜਾਵਾਂਗੇ, ਕਿੱਥੇ ਜਾਵਾਂ? ਕੋਈ 2 ਦਿਨ ਰੱਖੂ, 3 ਦਿਨ ਰੱਖੂ, ਅੰਤ ਨੂੰ ਮੈਨੂੰ ਆਪਣੇ ਘਰ ਹੀ ਆਉਣਾ ਪੈਣਾ, ਕੱਖਾਂ ਦੀ ਕੁੱਲੀ 'ਚ ਹੀ ਆਉਣਾ ਪੈਣਾ। ਉਮਰ 'ਚ ਇਹ ਨਹੀਂ ਹਿੰਮਤ ਰਹਿ ਗਈ ਵੀ ਮੈਂ 2000 ਦੀ ਮੰਜੀ ਲਾ ਕੇ ਨਿਆਣੇ ਥੱਲੇ ਡਾਵਾਂ। ਮੈਂ ਤੇ ਇਹਨਾਂ ਨਾਲ ਵੀ ਤਰਪਾਲ ਵਿਛਾ ਲਓ, ਕੋਠੇ ਦੇ ਉੱਤੇ ਚੜ੍ਹ ਜਾਓ ਤੇ ਸਮਝੋ। ਹੁਣ ਮੇਰੇ ਵੱਸੋਂ ਬਾਹਰ ਹੈ ਪੁੱਤ। ਦੋ ਪੇਟੀਆਂ ਸਨ, ਲੰਬਾਰੀ ਸੀ, ਦੋ ਮੇਜ਼ ਸਨ ਤੇ ਇੱਕ ਚੌਲਾਂ ਦਾ ਡਰਾਮਾ ਸੀ।
ਹਾਂ,
ਇਸ ਕਮਰੇ 'ਚ ਇੰਨਾ ਸਮਾਨ ਵਾਰਿਆ ਹੈ ਪੁੱਤ ਮੈਂ।
ਮੀਂਹ ਤੋਂ ਬਾਅਦ ਮਾਤਾ ਮਾਂ ਇਹਨਾਂ ਨੂੰ ਚੱਕਿਆ ਹੋਊਗਾ, ਮਤਲਬ ਉਦੋਂ ਤਾਂ ਕੁਝ
ਸਭ ਮੁਸ਼ਕਿਆ ਪਿਆ, ਸਭ ਮਿੱਟੀ ਪਾਣੀ ਪਾ ਕੇ ਗਲ ਗਿਆ। ਜਦੋਂ ਲੰਗਰ ਆਉਂਦਾ ਮੈਂ ਛਕ ਲੈਂਦੀ ਹਾਂ, ਨਹੀਂ ਆਉਂਦਾ ਤਾਂ ਮੈਂ ਸੜਕ ਤੇ ਪਕਾ ਕੇ ਖਾਂਦੀ ਹਾਂ। ਕੀ ਕਰਦੀ ਫਿਰ? ਢਿੱਡ ਨੂੰ ਤਾਂ ਛਿਲਕਾ ਪੁੱਤ ਦੇਣਾ ਹੀ ਮੈਂ, ਕੁਝ ਕਰਾਂ ਚਾਹੇ ਨਾ ਕਰਾਂ, ਜਿੰਨਾ ਚਿਰ ਸਾਹ ਢਿੱਡ ਤਾਂ ਖਾਣ ਨੂੰ ਮੰਗਦਾ ਹੀ ਹੈ, ਭਾਵੇਂ ਲੂਣ ਨਾ ਖਾਣਾ ਤੇ ਮੰਗਣਾ ਹੀ ਮੈਨੂੰ ਪਾਣੀ ਦਾ।
ਉਹਨੂੰ ਥੋੜੀ ਨਾ ਪਤਾ ਵੀ ਹੜ੍ਹ ਆਏ ਆ।
ਹੜ੍ਹ ਆਇਆ, ਢਿੱਡ ਖਾਣ ਨੂੰ ਵੀ ਮੰਗਦਾ, ਪਾਣੀ ਵੀ ਪੀਣ ਨੂੰ ਮੰਗਦਾ ਵੀ ਮੈਂ ਪਾਣੀ ਵੀ ਪੀਵਾਂ। ਅੱਗਾ ਨਾ ਪੁੱਤ ਬੰਦਾ ਸਿਰ ਤੋਂ ਨਾ ਜਾਵੇ, ਜਦ ਮਜਬੂਰ ਹੋ ਜਾਂਦਾ ਜੇ।
ਹੜ੍ਹਾਂ ਦੀ ਤਬਾਹੀ ਪੰਜਾਬ ਭਰ ਦੇ ਵਿੱਚ ਆ। ਹੜ੍ਹਾਂ ਦੇ ਨਾਲ ਜੋ ਮਾਰ ਹੋਈ ਉਹ ਹੋਈ ਹੋਈ, ਪਰ ਹੜ੍ਹਾਂ ਤੋਂ ਬਾਅਦ ਹਾਲਾਤ ਕੀ ਨੇ, ਉਸ ਦੇ ਲਈ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਮੇਰੇ ਤੋਂ ਥੋੜ੍ਹਾ ਅੱਗੇ ਪਿੰਡ ਘੋਨੇ ਵਾਲਾ, ਉਸ ਤੋਂ ਪਹਿਲਾਂ ਕੁਝ ਘਰ ਵਸਦੇ ਨੇ ਜਿਨ੍ਹਾਂ ਦੇ ਵਿੱਚ ਜਦ ਪਾਣੀ ਆਇਆ ਤਾਂ ਉਸ ਵੇਲੇ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਕਿ ਇਹ ਹੋ ਕੀ ਗਿਆ, ਤੇ ਖੁਦ ਪਾਣੀ ਆਪਣਾ ਆਪ ਬਚਾਉਣ ਦੇ ਲਈ ਇਹ ਇੱਥੋਂ ਚੱਲ ਗਏ ਤੇ ਜਦੋਂ ਆ ਕੇ ਦੇਖਿਆ ਤਾਂ ਘਰ ਦੇ ਹਾਲਾਤ ਇਹ ਸੀ ਜੋ ਇਸ ਵੇਲੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਘਰ ਦਾ ਇੱਕ ਵੀ ਸਮਾਨ ਐਸਾ ਨਹੀਂ ਜੋ ਜੈਸਾ ਛੱਡ ਕੇ ਗਏ ਸੀ ਵੈਸਾ ਹੋਵੇ, ਤੇ ਘਰ ਵੀ ਪੂਰੇ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਗਾਰ ਦੇ ਨਾਲ ਜਿਹੜਾ ਹੈਗਾ ਉਹ ਰੁੜ ਗਿਆ। ਗਾਰ ਦੇ ਨਾਲ ਜਿਹੜਾ ਹੈਗਾ ਪੂਰੇ ਘਰ ਦੇ ਵਿੱਚ ਜਿਹੜੀ ਆ ਉਹ ਤਬਾਹੀ ਮਚਾਈ ਆ। ਸਮਾਨ ਦੀ ਗੱਲ ਕਰਾਂ, ਮੈਨੂੰ ਲੱਗਦਾ ਕੁਝ ਵੀ ਨਹੀਂ ਆ। ਇਹ ਬਜ਼ੁਰਗ ਮਾਤਾ ਦਾ ਘਰ ਆ, ਬਜ਼ੁਰਗ ਮਾਤਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਇਹ ਕਿਹੜੇ ਦਿਨ ਦੀ ਗੱਲ ਆ, ਕਿੰਨੀ ਤਰੀਕ ਦੀ ਗੱਲ ਆ, ਯਾਦ ਆ ਕੁਛ?
ਪੁੱਤ ਚੇਤਾ ਨਹੀਂ ਮੈਨੂੰ, 25-26 ਤਰੀਕ ਦੀ ਗੱਲ ਪਤਾ ਨਹੀਂ ਮੈਨੂੰ, ਚੇਤਾ ਨਹੀਂ ਪਤਾ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਪੁੱਤ 6 ਵਜੇ ਦਾ ਟਾਈਮ ਜਦੋਂ ਪਾਣੀ ਆ ਗਿਆ ਸੀ।
ਸ਼ਾਮ ਦਾ?
ਸਵੇਰ ਦਾ।
ਸਵੇਰ ਦਾ 6 ਵਜੇ ਦਾ ਟਾਈਮ।
ਸਵੇਰ ਦੇ 6 ਵਜੇ ਤੇ।
ਤੁਸੀਂ ਕਿੱਥੇ ਸੀ ਉਦੋਂ?
ਆਈ ਪਤਾ ਇੱਥੇ ਹੈ, ਅਸੀਂ ਆਂਦੇ ਥੋੜ੍ਹਾ ਬਹੁਤ ਸਮਾਂ ਕਰ, ਜਦੋਂ ਪਾਣੀ ਵੇਖਿਆ ਨਾ ਇੱਥੇ ਚੜ੍ਹ ਕੇ ਸੜਕ ਤੇ ਪਾਣੀ ਭੱਜਾ ਹੀ ਆਉਂਦਾ, ਫਿਰ ਅਸੀਂ ਆ ਕਿ ਹੁਣ ਸਾਡੀ ਵੱਸੋਂ ਬਾਹਰ ਆ, ਅਸੀਂ ਫਿਰ ਨਿਕਲ ਗਏ ਜਨਾਨੀਆਂ ਤਿੰਨੇ ਹਾਂ ਘਰ।
ਹਾਂ, ਕੌਣ ਕੌਣ ਸੀ ਘਰੇ ਤੁਸੀਂ ਉਦੋਂ?
ਇੱਕ ਮੇਰੀ ਨੂੰਹ ਤੇ ਇੱਕ ਮੇਰੀ ਬੇਟੀ ਤੇ ਇੱਕ ਮੇਰੇ ਪੋਤਰੇ, ਚਾਰ ਜੀ ਹਾਂ, 9 ਕੁ ਸਾਲਾਂ ਦੀ ਆ।
ਹੂੰ। ਅੱਛਾ। ਹੂੰ ਹੂੰ
ਤੇ ਇਸ ਕਰਕੇ ਅਸੀਂ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਸਾਡੀ ਪੇਸ਼ ਨਹੀਂ ਜਾਣੀ।
ਹੂੰ।
ਤੇ ਇਸ ਕਰਕੇ ਪਤਾ ਅਸੀਂ ਆਪਣੀ ਜਾਨ ਬਚਾਈ, ਇਹ ਚੀਜ਼ ਵੱਲ ਕੋਈ ਨਹੀਂ ਸਾਡੀ ਵਾਹ ਗਈ।
ਕੋਈ ਵੀ ਨਹੀਂ?
ਕੋਈ
ਵਾਹ, ਮਤਲਬ ਨਾਲ ਤਾਂ ਸਮਾਨ ਕੁਝ ਵੀ ਨਹੀਂ ਕੱਢਿਆ,
ਕੁਛ ਨਹੀਂ ਪੁੱਤ, ਮੈਂ ਖੜੇ ਮੈਂ ਆਵਾਂ ਨਾ ਪੁੱਤ, ਮੇਰੇ ਸਿਰ ਦੀ ਚੁੰਨੀ ਵੀ ਨਹੀਂ ਤੇ ਪੈਰੀ ਜੁੱਤੀ ਵੀ ਨਹੀਂ ਜਦੋਂ ਮੈਥੋਂ ਨਿਕਲੀ ਆ।
ਕੁਝ ਵੀ ਨਹੀਂ ਸੀ,
ਕੁਛ ਵੀ ਨਹੀਂ ਮੇਰੇ ਸਿਰ ਤੇ। ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਚੁੰਨੀ ਵੀ ਲੱਭਾਂ ਕਿ ਕੀ ਕਰਾਂ, ਨਾ ਪੈਰੀ ਜੁੱਤੀ ਤੇ ਨਾ ਮੇਰੇ ਸਿਰ ਤੇ ਚੁੰਨੀ। ਅੱਜ ਜਿਹੜੇ ਮੈਂ ਨੰਗੇ ਹਾਲਾਤ 'ਚ ਗਈ ਅੱਜ।
ਕਿਉਂਕਿ ਪਾਣੀ ਬਹੁਤ ਤੇਜ਼ ਸੀ ਉਦੋਂ।
ਪਾਣੀ ਬੜਾ ਇੰਨਾ ਇੰਨਾ ਨਾ ਪਾਣੀ ਜਿਹਦੇ ਵਿੱਚ ਲੰਘ ਕੇ ਗਏ ਮੁੜ ਕੇ ਅਸੀਂ, ਜਿਹਦੇ 'ਚ ਲੰਘ ਕੇ ਗਏ।
ਇਹ ਸੀ। ਹਾਂਜੀ, ਜਿਹਦੇ ਵਿੱਚ ਲੰਘ ਕੇ ਗਏ। ਫਿਰ ਕਿੱਥੇ ਰਾਤ ਕਿੱਥੇ ਗੁਜ਼ਰ?
ਪਿੰਡ ਚੰਗੀ ਦੇ ਪਿੰਡ, ਹਾਂ ਪਿੱਛੇ ਪਿੰਡ ਚੰਗੀ, ਉੱਥੇ ਪਾਣੀ ਦਾ ਬਚਾਅ ਸੀ, ਅਸੀਂ ਕਿਸੇ ਦੇ ਘਰ ਰਹੇ, ਕਿਸੇ ਦੇ ਘਰ।
ਪਿੰਡ ਰਹੇ, ਪਿੱਛੇ ਪਿੰਡ। ਹਾਂ, ਕਰ ਰਹੇ। ਤੇ ਫਿਰ ਜਿਵੇਂ ਹੁਣ ਪਸ਼ੂ ਵੀ ਖੜੇ ਆ, ਤੁਸੀਂ ਦੱਸ ਰਹੇ ਸੀ, ਫਿਰ ਪਸ਼ੂ ਵੀ ਨਹੀਂ ਖੋਲਣ ਦਾ ਟਾਈਮ ਹੈ?
ਨਹੀਂ, ਪਸ਼ੂ ਵੀ ਨਹੀਂ ਖੋਲਣ ਗਏ। ਇਹ ਪਸ਼ੂ ਵਿੱਚ ਇੱਥੇ ਦੋ ਜਿਹੜੇ ਇੱਕ ਉੱਧਰ ਜਾ ਕੇ ਧੁੱਸੇ ਤੇ ਖਲੋ ਗਏ ਹਨ, ਤੇ ਜਿਹੜੇ ਬਾਕੀ ਦੋ ਗਾਈਆਂ ਉਹ ਰੁੜ ਗਈਆਂ, ਉਹ ਮੇਰੀ ਹਿੰਮਤ ਨਹੀਂ ਰਹੀ।
ਹੂੰ। ਦੋ ਗਾਈਆਂ ਤੁਹਾਡੀਆਂ ਰੋਡ,
ਦੋ ਗਾਈਆਂ ਰੁੜ ਗਈਆਂ ਪੁੱਤ, ਉਹ ਮੇਰੀ ਹਿੰਮਤ ਨਹੀਂ ਰਹੀ। ਪਰ
ਪਰ ਪਸ਼ੂਆਂ ਨੂੰ ਤਾਂ ਆਪਾਂ ਪੁੱਤਾਂ ਵਾਂਗੂ ਪਾਲਦੇ ਆ,
ਕੀ ਕਰਾਂ ਅੱਜ ਮੈਂ ਸੱਚ ਪੁੱਛਣਾ, ਮੈਂ ਚਾਹ ਹੱਥੋਂ ਬੈਠੀ ਹਾਂ, ਮੈਂ ਸੁੱਕੇ ਦੁੱਧ ਤੇ ਚਾਹ ਪੀਣ ਡਈ ਹਾਂ, ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਚਾਹ ਹੱਥੋਂ ਬੈਠੀ ਅੱਜ।
ਜਿਹੜੇ ਕਿਸੇ ਵੇਲੇ ਆਪਦੇ ਚਾਰ ਚਾਰ ਡੰਗਰ ਸੀ ਘਰੇ।
ਸਭ ਕੁਛ ਹੀ ਪੁੱਤ, ਪਰ ਹੁਣ ਨਹੀਂ।
ਹੂੰ
ਮਾੜੀ ਚੰਗੀ ਖਾਣ ਡਏ ਹਾਂ,
ਹੂੰ।
ਹੁਣ ਨਹੀਂ ਕੁਛ ਵੀ ਰਹਿ ਗਿਆ ਪੁੱਤ।
ਹੜ੍ਹ ਸਭ ਕੁਛ ਹੀ ਰੋੜ ਕੇ ਲੈ ਗਏ।
ਸਭ ਕੁਛ ਰੋੜ ਕੇ ਲਗਾ ਵੇਲੇ ਬਾਹਰ ਸਾਰਾ ਸਮਾਨ ਪਿਆ ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਪੁੱਤ ਧੀ ਦਾ ਰੰਭਿਆ ਸੀ ਵੀ ਮੈਂ ਆਪਣੀ ਧੀ ਦਾ ਕਰਨਾ, ਮੈਨੂੰ ਇਹ ਨਹੀਂ ਪਤਾ ਵੀ ਮੈਂ ਧੀ ਦਾ ਕਰਨਾ ਕਿੱਦਾਂ,
ਅੱਛਾ, ਧੀ ਦਾ ਵਿਆਹ ਕਰਨਾ ਸੀ।
ਵਿਆਹ ਕਰਨਾ ਸੀ। ਹੁਣ ਮੈਨੂੰ ਇਹ ਨਹੀਂ ਪਤਾ ਮੈਂ ਕਰਾਂ ਕਿੱਦਾਂ, ਮੇਰੀ ਹੁਣ ਵੱਸੋਂ ਬਾਹਰ, ਹੁਣ ਮੇਰੇ ਕੋਲ ਨਹੀਂ ਹਜੇ ਹੋਣਾ ਕੋਈ ਸਾਲ।
ਓਕੇ, ਉਹਦੇ ਲਈ ਸਮਾਨ ਬਣਾ ਰਹੀ ਸੀ,
ਉਹਦੇ ਲਈ ਸਮਾਨ ਮੈਂ ਬਣਾਇਆ ਸਭ ਕੁਛ,
ਉਹਦੇ ਚੋਂ ਕੁਛ ਬਚਿਆ ਮਾਤਾ ਜੀ?
ਕੁਛ ਨਹੀਂ ਪੁੱਤ ਬਚਿਆ, ਸਭ ਗਲ ਫਲ ਗਏ। ਜਿਹੜੀ ਰਿਬ ਨਾ ਇੰਨੇ ਨੇ ਰਿਬ ਚੜੀ ਸੀ, ਉਹ ਪੈਨਸ਼ਨ ਸੁੱਟ ਕੇ ਆਈ ਹਾਂ ਵੀ ਹੁਣ ਇੱਥੇ ਕਦੋਂ ਕਰਾਂਗੇ ਤਾਂ ਫੇਰ ਹੀ ਧੋਵਾਂਗੇ।
ਅੱਛਾ,
ਤਾਂ ਧੁੱਪਿਆ ਵੀ ਨਹੀਂ ਉਹ ਗੱਲ ਬਣਨੀ, ਨਹੀਂ ਬਣਨੀ ਧੁੱਪਿਆ ਵੀ ਪੁੱਤ।
ਨਹੀਂ ਗੱਲ।
ਮੈਂ ਆਪਣੀ ਧੀ ਵਾਸਤੇ ਬਣਾਇਆ ਵੀ ਚਲੋ ਮੈਂ ਧੀ ਨੂੰ ਤਾਂ ਚਾਰ ਧੀਆਂ ਹਨ, ਇੱਕੋ ਹੀ ਬੇਟਾ ਸੀ, ਉਹ ਮਜ਼ਦੂਰ ਕਰਨ ਡਿਆ ਦੁਬਈ ਦੇ ਵਿੱਚ, ਦੁਬਈ ਗਿਆ।
ਅੱਛਾ ਅੱਛਾ,
ਤੇ ਉਹਨਾਂ ਤਿੰਨੇ ਚਾਰੇ ਔਰਤਾਂ ਇੱਥੇ ਰਹਿਣ ਡਈਆਂ ਘਰ, ਚਾਰੇ ਔਰਤਾਂ।
ਚਾਰੇ ਔਰਤਾਂ ਹੀ ਔਰਤਾਂ ਹੀ ਤੁਸੀਂ ਇੱਥੇ ਘਰ ਦੇ ਵਿੱਚ।
ਚਾਰੇ ਜਨਾਨੀਆਂ ਹੀ ਰਹਿ ਕੇ ਪੁੱਤ ਕੰਮ ਕਰਨ ਡਈ ਆਪਣੇ।
ਮੁੰਡਾ ਵੀ ਮਿਹਨਤ ਕਰਕੇ ਉਹਨੇ ਥੋੜਾ ਬਹੁਤ ਜਿਹੜਾ ਬਣਾਇਆ ਹੋਊ ਉਹ ਬਣਾਉਂਦਾ ਹੋਣਾ
ਬਣਾਉਣਾ ਬਸ। ਤੈਨੂੰ ਪਤਾ ਦਿਹਾੜੀਆਂ ਸਿਰ ਤੇ ਪੁੱਤ ਕੀ ਬਣਦਾ, ਦਿਹਾੜੀਆਂ ਸਿਰ ਤੇ ਕੁਛ ਨਹੀਂ ਬਣਦਾ। ਤਾਂ ਹੀ ਨਾ ਫਿਰ ਵੀ ਸ਼ੁਕਰ ਕਰਨ ਵੀ ਦਿਹਾੜੀ ਗਿਆ ਸੀ, ਕੋਈ ਨਹੀਂ ਆਪਣਾ ਲੂਣ ਮਿਰਚ ਤੇ ਖਾਣ ਹੀ ਡਏ ਹਾਂ, ਸੁੱਕੇ ਥਾਂ ਬੈਠੇ ਹਾਂ, ਪਰ ਹੁਣ ਅਸੀਂ ਮਜਬੂਰ ਹਾਂ।
ਹੂੰ
ਹੁਣ ਨਹੀਂ ਪਤਾ ਸਾਨੂੰ ਕੁਛ ਸੋਚਦਾ ਭਾਈ ਕਿੱਧਰ ਨੂੰ ਜਾਈਏ ਤੇ ਕਿੱਧਰ ਨੂੰ ਕਰੀਏ। ਰਾਤੀ ਮੀਂਹ ਆਇਆ ਤੇ ਮੀਂਹ ਦਾ ਪਾਣੀ ਸਾਰੇ ਅੰਦਰ ਵੜ ਗਿਆ ਸੀ, ਤਾਂ ਅਸੀਂ ਸਾਰੇ ਰੋਣ ਡਏ ਹਾਂ ਵੀ ਰੱਬਾ ਕਿੰਨਾ ਕੁ ਧੱਕਾ ਕਰਨਾ ਸਾਡੇ ਨਾਲ।
ਹੂੰ ਅੱਛਾ, ਰਾਤ ਵੀ ਮੀਂਹ ਆਇਆ?
ਰਾਤ ਮੀਂਹ ਆਇਆ ਬੜਾ, ਸਾਰੇ ਅੰਦਰ ਪਾਣੀ, ਫੇਰ ਬਾਲਟੀਆਂ ਨਾਲ ਝੱਟਿਆ, ਝੱਟ ਝੁੱਟ ਕੇ ਹੁਣ ਸਵੇਰ ਦੇ ਮਿੱਟੀ ਸੁੱਟਣ ਡਏ, ਕੁੱਟਣ ਕੱਟਣ ਡਈ ਵੀ ਕਿਤੇ ਬਹਿਣ ਜੋਗਾ ਥਾਂ ਬਣਾ ਲਈਏ।
ਜਦੋਂ ਮੀਂਹ ਆਇਆ ਹੋਣਾ ਫਿਰ ਉਦੋਂ ਵੀ ਉਹ ਤਸਵੀਰ ਸਾਹਮਣੇ ਆਉਂਦੀ ਹੋਣੀ ਆ, ਮੰਜ਼ਰ ਉਹ ਵੀ ਕਿਤੇ ਉਹੀ ਫੇਰ।
ਬੜਾ ਬੱਦਲ ਲਿਸ਼ਕਣ ਡਿਆ, ਗੱਜਣ ਡਿਆ ਸੀ ਤੇ ਇਹ ਰੋਣ ਡਈਆਂ।
ਹੂੰ
ਮੈਂ ਰੋ ਨਾ, ਜੇ ਤੁਹਾਡੀ ਜ਼ਿੰਦਗੀ ਬਚੀ ਹੋਊਗੀ ਤੁਹਾਡੇ ਬਚ ਜਾਣਗੇ, ਜੇ ਤੁਹਾਡੀ ਲਿਖੀ ਏਦਾਂ ਰੋ ਨਾ ਹੁਣ ਮੇਰੇ ਅੱਗੇ।
ਹੂੰ
ਇਹ ਕਰਕੇ ਪੁੱਤ ਬੜਾ ਮਜਬੂਰ ਹੁਣ ਤੇ ਨਾ ਕੁਛ ਨਹੀਂ ਦੱਸਿਆ ਜਾਂਦਾ ਸਾਡੇ ਵੀ ਕੀ ਦੱਸੀਏ ਤੇ ਕੀ ਛੱਡੇ।
ਮੈਨੂੰ ਲੱਗਦਾ ਮਾਤਾ ਕੱਖੋਂ ਹੌਲਾ ਕਰ ਗਿਆ ਤੁਹਾਨੂੰ ਤਾਂ।
ਪਾਣੀ ਪਤਾ ਤਾਂ ਕੱਖੋ ਹੌਲਾ ਤਾਂ ਨਾ ਸਾਨੂੰ ਰੱਬ ਰੋੜ ਕੇ ਲੈ ਜਾਂਦਾ। ਮੈਂ ਜਿੱਧਰ ਪਾਣੀ ਚ ਨਾ ਮੈਂ ਨਾ ਸਾਨੂੰ ਰੋੜ ਕੇ ਲੈ ਜਾਂਦਾ, ਕਮ ਸੇ ਕਮ ਮੈਂ ਵੇਂਦੀ ਤੇ ਨਾ ਮੈਂ ਕੁਛ ਰੋੜ ਕੇ ਲੈ ਜਾਂਦਾ ਨਾ, ਸਿਆਪਾ ਮੁੱਕਦਾ ਨਾ। ਪੁੱਤ ਹੁਣ ਮੁੱਲ ਖਾਣ ਜੋਗੀ ਨਾ, ਮੈਂ ਡੰਗਰ ਲੈਣ ਜੋਗੀ ਨਾ, ਮੈਂ ਕੁਛ ਕਰਨ ਜੋਗੀ ਨਾ। ਮੈਂ ਤੋਂ ਡੰਗਰ ਲਿਆ ਜਾਣਾ ਨਾ, ਮੇਰੇ ਕੋਲ ਕੁਛ ਹੋਣਾ, ਮੇਰੇ ਕੋਲ ਕੱਖ ਵੀ ਨਹੀਂ ਹੋਣ ਡਿਆ ਹੁਣ ਪੁੱਤ ਇਸ ਮੁੱਕ ਦੇ ਵਿੱਚ। ਮੈਂ ਰਾਤ ਸਾਰੀ ਸੌਂਦੀ, ਮੈਂ ਰਾਤ ਬਹਿ ਕੇ ਕੱਟਣੀ ਆ ਵੀ ਮੈਂ ਕਿੱਧਰ ਨੂੰ ਜਾਵਾਂ, ਮੈਂ ਕਿੱਦਾਂ ਜਿਹੀ ਪਾਲਣੇ ਆ।
ਕੋਲੇ ਪੂੰਜੀ ਵੀ ਹੈ ਨਹੀਂ ਕੋਈ ਮਾੜੀ ਮੋਟੀ, ਕੋਈ ਕੋਲੇ ਪੂੰਜੀ ਵੀ ਨਹੀਂ ਹੈਗੀ, ਪੈਸਾ?
ਨਹੀਂ ਪੁੱਤ, ਪੈਸਾ ਮੈਂ ਨਾ ਵੀ ਮੈਂ ਦੱਸਾਂ ਵੀ ਅੱਜ ਸਰਕਾਰ ਨੂੰ ਤੇ ਦਵਾਈਆਂ ਦੇਣ ਦੇ, ਮੈਂ ਉਹਦੇ ਸਿਰ ਤੇ ਖਾਣ ਡਈ ਆ।
ਅੱਛਾ,
ਉਹ ਦੇਣ ਦੇ ਦਵਾਈਆਂ ਮੈਂ ਲੈ ਲੈ ਕੇ ਰੱਖੀ ਜਾਣ ਡੇ ਵੀ ਮੈਨੂੰ ਪਤਾ ਮੈਨੂੰ ਦਵਾਈਆਂ ਦੀ ਲੋੜ ਆ ਕਰਨੇ।
ਓਕੇ।
ਆਨੇ ਪੁੱਤ ਮਾਲਕ ਸੱਚਾ ਬਾਦਸ਼ਾਹ ਕੋਈ ਵੈਰੀ ਦੁਸ਼ਮਣ ਨਾ ਵੀ ਨਾ ਇੱਦਾਂ ਕਰੇ ਜਿੱਦਾਂ ਇਹ ਹੋ ਗਿਆ ਸੰਸਾਰ ਨਾਲ। ਮੈਂ ਨਾ ਕੋਈ ਵੈਰੀ ਦੁਸ਼ਮਣ ਨਾ ਪੁੱਤ ਇੱਦਾਂ ਕਰੇ ਜਿੱਦਾਂ ਸਤਿਗੁਰੂ ਨੇ ਕੀਤਾ ਆ ਨਾ। ਮਾਲਕਾ ਤੇਰਾ ਹੀ ਹੱਥ ਵਸ ਹੁਣ, ਕਿਸੇ ਦਾ ਨਹੀਂ।
ਤੁਹਾਡੇ ਤਾਂ ਇਹ ਜਿਵੇਂ ਦੇਖਿਆ ਵੀ ਰੁੜ ਚੱਲੇ ਸਾਰੇ ਵਾਸ਼ਰੂਮ ਵਗੈਰਾ ਸਾਰਾ ਖਤਮ।
ਸਾਰੇ ਬਹਿ ਗਏ ਪੁੱਤ, ਮੈਂ ਨਾ ਮੀਂਹ ਜੇ ਪਾਣੀ ਦਾ ਹੁਣ ਅੰਦਰ ਨੂੰ ਆਉਣ ਡਿਆ
ਅੱਛਾ।
ਥਾਂ, ਮਤਲਬ ਸਾਰਾ ਬਹਿ ਕੇ ਤਾਂ ਹੀ ਅੰਦਰ ਨੂੰ ਪਾਣੀ ਆਉਣ ਡਿਆ। ਅੱਗੋਂ ਪੁੱਤ ਤੁਸੀਂ ਜੋ ਸਮਝਣਾ ਉਹ ਤੁਹਾਡੇ ਹੱਥ ਵਸ, ਮੇਰੇ ਕੁਛ ਨਹੀਂ ਪੁੱਤ ਹੁਣ।
ਲਾਈਟ ਲਾ ਲਾ ਮਾੜਾ ਜਿਹਾ। ਇਹ ਆਪਾਂ ਚੱਲ ਕੇ ਦਿਖਾਣਾ, ਲਾਈਟ ਲਾ ਲਾ। ਇਹ ਕਮਰਾ ਸੀ ਮਾਤਾ ਜੀ?
ਹਾਂ ਬੇਟੇ, ਕਮਰਾ ਹੀ ਆਵੇ ਇੱਕ।
ਹਾਂ। ਇੱਥੇ ਕੀ ਸੀਗਾ? ਇੱਥੇ ਬੈੱਡ ਬੁੱਡ?
ਇੱਥੇ ਸੋਫੇ ਹੀ,
ਅੱਛਾ, ਇੱਥੇ ਸੋਫੇ ਪਏ ਸੀ ਆ।
ਇੱਥੇ ਸੋਫੇ, ਸ਼ੀਸ਼ੇ ਦੇ ਮੰਜਾ ਸੀ, ਉਸ ਦਾ ਦੋ ਪੇਟੀਆਂ ਸਨ, ਉਹ ਇੱਧਰ ਬੈੱਡ ਹੀ, ਮੰਜੇ ਸਨ, ਵਹੁਟੀ ਤੇ ਦਾਜ ਆਇਆ ਸੀ।
ਹਾਂ ਹਾਂ। ਅੱਛਾ, ਮਤਲਬ ਇਹ ਕਮਰਾ ਜਿਵੇਂ ਸੋਫੇ ਸਭ ਭਰਿਆ ਪਿਆ ਸੀ ਇਹ ਕਮਰਾ।
ਮੇਰੇ ਬੈੱਡ ਇੱਧਰ ਬਰਾਂਡੇ 'ਚ ਲਾਏ ਹਨ। ਭਰਿਆ ਸੀ, ਭਰਿਆ ਪਿਆ ਸੀ, ਉਹ ਵੀ ਭਰਿਆ ਸੀ।
ਹਾਂ
ਚੌਲਾਂ ਦਾ ਡਰੰਮ ਸਨ ਪੁੱਤ ਚਾਰ ਤੋੜੇ, ਵਿਆਹ ਜੋਗੇ ਰੱਖੇ ਸੀ ਬੇਟੀ ਦੇ ਵੀ ਵਿਆਹ ਕਰਨਾ, ਉਹ ਵੀ ਨਹੀਂ ਬਚਿਆ।
ਹਾਂ। ਅੱਛਾ।
ਉਹ ਵੀ ਪਰੋਲਾ ਡਿੱਗ ਕੇ ਸਾਰਾ ਪਾ ਕੇ ਸੁੰਡੀਆਂ ਨਾਲ ਸਾਰਾ ਰੂੜੀਆਂ ਤੇ ਸੁੱਟੇ ਬੰਦਿਆਂ ਨੇ ਕੱਢ ਕੇ। ਮਤਲਬ ਜਿੰਨੇ ਕਮਰੇ ਸਾਰੇ ਭਰੇ ਹਨ, ਕੋਈ ਨਹੀਂ ਖਾਲੀ ਮੇਰਾ।
ਤੇ ਹੁਣ ਹੜ੍ਹ ਨੇ ਸਾਰੇ ਖਾਲੀ ਕਰਤੇ ਮਾਤਾ।
ਹੁਣ ਹਰ ਨੇ ਖਾਲੀ ਕਰਤਾ। ਹੁਣ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੰਜੇ ਤੇ ਮੈਂ ਲੱਕੜ ਦੀ ਮੰਜੀ ਡਾਵਾਂ ਕਿੱਥੋਂ ਤੇ ਸੌਵਾਂ ਕਿੱਥੋਂ, ਬਣਾਵਾਂ ਕਿੱਥੋਂ। ਹੁਣ ਮੇਰੇ 'ਚ ਇਹ ਨਹੀਂ ਹਿੰਮਤ ਰਹਿ ਗਈ ਵੀ ਮੈਂ 2000 ਦੀ ਮੰਜੀ ਲਾ ਕੇ ਨਿਆਣੇ ਥੱਲੇ ਡਾਵਾਂ। ਹੁਣ ਮੇਰੀ ਵੀ ਹਿੰਮਤ ਨਹੀਂ ਰਹਿ ਗਈ ਪੁੱਤ ਵੇ।
ਹੁਣ ਮੇਰੇ ਵੱਸੋਂ ਬਾਹਰ ਆ। ਮੈਂ ਤੇ ਇਹਨਾਂ ਨਾਲ ਵੀ ਤਰਪਾਲ ਵਿਛਾ ਲਓ, ਕੋਠੇ ਦੇ ਉੱਤੇ ਚੜ੍ਹ ਜਾਓ ਤੇ ਸੌਂ ਜਾਓ। ਹੁਣ ਮੇਰੇ ਵੱਸੋਂ ਬਾਹਰ ਹੈ ਪੁੱਤ, ਹੁਣ ਮੈਂ ਕੁਛ ਨਹੀਂ ਕਰ ਸਕਦੀ।
ਕੁਛ ਨਹੀਂ ਕਰ ਸਕਦੇ।
ਹੁਣ ਮੈਂ ਕੁਛ ਵੀ ਨਹੀਂ ਪੁੱਤ ਕਰ ਸਕਦੀ।
ਇਹ ਅੰਦਰ ਵੀ ਗਾਰਾ ਅੰਦਰ ਆ ਵੀ ਤਾਂ ਮਤਲਬ ਗਾਰ ਕੁਛ ਕੁਛ ਤਾਂ ਚੱਕਤੀ ਤੁਸੀਂ?
ਹਾਂਜੀ, ਇੱਕ ਇੰਨੇ ਨੇ ਗੱਲ ਮੈਂ ਸਾਰੀ ਚੁੱਕ ਪੁੱਤ ਹਾਵੇ ਸੁੱਟਣ ਦੇ, ਹਾਵੇ ਸਭ ਗਾਰ ਸੁੱਟਣ ਦੇ ਹਾਵੇ।
ਅੱਛਾ, ਇਹ ਪੱਕਾ ਉਹ ਕੱਚੇ ਸੀ ਮਕਾਨ?
ਉਹ ਕੱਚੇ ਸਨ ਪੁੱਤ, ਕੱਚੇ ਹਨ, ਇੱਟਾਂ ਲਗਾ ਕੱਚੇ ਹਨ ਸਾਰੇ ਪੁੱਤ, ਹਾਵੇ ਕੱਚੇ ਹਨ।
ਹਾਂ, ਉਹ ਸਾਰੇ ਕੱਚੇ ਸੀ। ਇਹ ਤਾਂ ਜਿਹੜਾ ਆ ਗਿਆ ਜਿਹਦੇ 'ਚ ਆਪਾਂ ਖੜੇ ਆਂਗੇ, ਇਹ ਤਾਂ ਮਤਲਬ ਸੋਫੇ ਲੱਗੇ ਸੀ। ਆ ਇਹਦੇ 'ਚ ਕੀ ਸੀ ਮਾਤਾ?
ਇਹ ਜੇ ਪੁੱਤ ਦੋ ਪੇਟੀਆਂ ਸਨ, ਲੰਬਾਰੀ ਸੀ, ਦੋ ਮੇਜ਼ ਸਨ, ਹਾਂ, ਤੇ ਇੱਕ ਚੌਲਾਂ ਦਾ ਡਰਾਮਾ ਸੀ।
ਹਾਂ ਹਾਂ, ਇਹਦੇ ਵਿੱਚ।
ਇਸ ਕਮਰੇ 'ਚ ਇੰਨਾ ਸਮਾਨ ਵਾਰਿਆ ਹੈ ਪੁੱਤ ਮੈਂ।
ਅੱਛਾ,
ਇਹ 'ਚ ਇੰਨਾ ਸਮਾਨ ਸੀ, ਦੋ ਪੇਟੀਆਂ ਲੈਣ ਸਰ ਆਵੇ ਮੈਂ ਨਿਸ਼ਾਨੀਆਂ, ਦੋ ਪੇਟੀਆਂ ਇਸ ਰੋਕੀ, ਇੱਧਰ ਲੰਬਾਰੀ ਸੀ, ਇੱਧਰ ਮੇਜ਼ ਸੀ, ਉੱਥੇ ਚੌਲਾਂ ਦਾ ਡਰਮ ਸੀ।
ਹਾਂ ਹਾਂ। ਤੇ ਜਦੋਂ ਫਿਰ ਮੀਂਹ ਤੋਂ ਬਾਅਦ ਮਾਤਾ ਮਾਂ ਇਹਨਾਂ ਨੂੰ ਚੱਕਿਆ ਹੋਊਗਾ, ਮਤਲਬ ਉਦੋਂ ਤਾਂ ਕੁਛ,
ਸਭ ਮੁਸ਼ਕਿਆ ਪਿਆ, ਸਭ ਮਿੱਟੀ ਪਾਣੀ ਪਾ ਕੇ ਗਲ ਗਏ ਹਨ।
ਪਰ ਉਦੋਂ ਕਿਹੜੇ ਹੌਸਲੇ ਨਾਲ ਚੱਕਿਆ?
ਮੇਰੇ ਹੌਸਲਾ ਨਹੀਂ ਪਿਆ, ਬੰਦਿਆਂ ਨੇ ਚੁੱਕ ਚੁੱਕ ਬਾਹਰ ਸਾਡੇ, ਮੇਰਾ ਹੌਸਲਾ ਨਹੀਂ ਪਿਆ ਵੇਖਣ ਦਾ, ਨਾ ਮੈਂ ਅੰਦਰ ਆਈ ਹਾਂ।
ਅੱਛਾ,
ਮੈਂ ਕਿਹਾ ਮੈਨੂੰ ਅੱਖਾਂ ਮੀਟ ਲਾਉਂਦੇ ਸੁੱਟ ਤੋਂ ਬਾਹਰ, ਮੇਰੀ ਹੁਣ ਹੌਸਲਾ ਨਹੀਂ। ਮੈਂ ਆਪਣੀ ਧੀ ਦੇ ਵਿਆਹ 6 ਸਾਲਾਂ ਦੇ ਚੌਲ ਜੋੜ ਕੇ ਰੱਖੇ ਹਨ, 6 ਸਾਲਾਂ ਦੇ ਚੌਲ ਰੱਖੇ ਜੋੜ ਕੇ ਵੀ ਮੈਂ ਆਪਣੀ ਧੀ ਦਾ ਕਰਨਾ ਵਿਆਹ ਕਰਨਾ।
6 ਸਾਲਾਂ ਵਿਆਹ ਕਰਨਾ।
ਹੁਣ ਨਹੀਂ ਮੇਰੇ ਕੋਲ ਹੈਗਾ ਕੁਛ ਵੀ।
ਪਰਿਵਾਰ 'ਚ ਤਿੰਨ ਧੀਆਂ ਨੇ ਤੁਹਾਡੀਆਂ? ਚਾਰ?
ਮੇਰੀਆਂ 4 ਬੇਟੀਆਂ ਸਨ, 4 ਬੇਟੀਆਂ, ਤੇ ਮੈਂ ਆਪਣੀ ਮਿਹਨਤ ਨੇ ਸਭ ਕੁਛ ਕੀਤਾ।
ਚਾਰ ਬੇਟੀਆਂ, ਇੱਕ ਹੁਣ ਇੱਕ ਭੈਣ,
3 ਬੇਟੀਆਂ ਵਿਆਹੀਆਂ, ਇੱਕ ਬੇਟੀ ਵਿਆਹਣ ਵਾਲੀ ਰਹਿ ਗਈ।
ਉਹਦੇ ਲਈ ਜੋੜਿਆ ਹੋਇਆ ਸੀ ਸਾਰਾ ਕੁਝ, ਜੋੜਿਆ ਵੀ ਦਿਹਾੜੀਆਂ ਮਜ਼ਦੂਰੀਆਂ ਕਰਕੇ।
ਉਹਦੇ ਲਈ ਜੋੜਿਆ ਪੁੱਤ ਮੈਂ, ਕੀ ਦੱਸਾਂ ਮੈਂ, ਉਹਦੇ ਲਈ ਮੈਂ ਜੋੜਿਆ ਵੀ ਮੈਂ ਆਪਣੀ ਧੀ ਨੂੰ ਦੇਵਾਂਗਾ ਆਪਣੇ ਹੱਥੀਂ ਕੁਛ, ਮੈਨੂੰ ਕਿਤੇ ਯਾਦ ਕਰੇ ਕਿ ਮੇਰੀ ਮਾਂ ਨੇ ਦਿੱਤਾ, ਬੰਦਾ ਮੇਰੇ ਸਿਰ 'ਤੇ ਨਹੀਂ।
ਅੱਛਾ, ਤੁਹਾਡੇ ਹਸਬੈਂਡ ਹੈ ਨਹੀਂ?
ਮੇਰੇ ਹਸਬੈਂਡ ਪੁੱਤ ਹੈ ਨਾ, ਉਹ ਤਾਂ ਪਹਿਲਾਂ ਸ਼ੂਗਰ ਨਾਲ ਲੱਤਾਂ ਦੋ ਕਟਵਾਈਆਂ ਹਨ ਮੇਰੀਆਂ, ਦੋਵੇਂ ਲੱਤਾਂ ਕਟਵਾ ਕੇ ਉਹਦਾ ਇਲਾਜ ਕਰਾਇਆ, ਕਿੱਲਾ ਵੇਚ ਕੇ, ਬਚਿਆ ਫੇਰ ਨਹੀਂ। ਕੰਗਾਲ ਮੈਂ ਪਹਿਲਾਂ ਹੀ ਹਾਂ, ਕੰਗਾਲ ਮੈਨੂੰ ਹੋਰ ਕਰਤਾ ਰੱਬ ਨੇ,
ਹੜ੍ਹ ਨੇ ਜੰਮਾ
ਹਾਰ ਮਾਰਤਾ। ਮੈਂ ਪੁੱਤ ਕੋਈ ਕੰਮ ਨਹੀਂ ਛੱਡਿਆ, ਹੱਥ 'ਚ ਦਾਤਰੀ, ਸਿਰ 'ਤੇ ਬਾਲਟਾ, ਹਰ ਵਕਤ ਮੇਰੇ। ਮੈਂ ਆਪਣੀ ਇੰਨੀ ਮਜ਼ਦੂਰੀ ਕਰਕੇ ਮੈਂ ਖਾਂਦੀ ਹਾਂ, ਕਰਕੇ ਬੱਚੇ ਪਾਲਦੀ ਹਾਂ, ਪਰ ਹੁਣ ਮੈਂ ਨਹੀਂ ਹੁੰਦਾ ਮੇਰੇ ਕੋਲ।
ਬਈ, ਹੁਣ ਤਾਂ ਹਾਰ ਗਏ ਬਈ, ਹੁਣ ਹੋਈ ਦੂ ਤੇ।
ਹੁਣ ਮੇਰੀ ਹਿੰਮਤ ਹਾਰ ਗਈ ਪੁੱਤ, ਹੁਣ ਮੇਰੀ ਹਿੰਮਤ ਇਹੋ ਜਿਹੀ ਹਾਰੀ, ਮੈਂ ਦੱਸ ਨਹੀਂ ਸਕਦੀ। ਮੈਂ ਨਾ ਰੱਬ ਤੋਂ ਕੋਲ ਹੋਏ ਨਾ ਮੈਂ ਪੁੱਛਾਂ ਵੀ ਕਿੰਨਾ ਕਿ ਮੇਰੇ ਕੋਲ ਮਜਬੂਰੀਆਂ ਕਰਾਉਣਾ, ਕਿੰਨਾ ਕਿ ਮਿਹਨਤ ਕਰਾਉਣਾ ਮੇਰੇ ਕੋਲ, ਮੈਂ ਟੁੱਟ ਗਈ ਹਾਂ। ਮੈਂ ਤੁਹਾਨੂੰ ਪੁੱਤ ਕੁਛ ਨਹੀਂ ਮੰਗਦੀ, ਮੈਂ ਨਾ ਮੈਨੂੰ ਪਰਦਾ ਦੇ ਤੇ ਮੈਂ ਛੁੱਟ ਜਾ, ਮੈਂ ਹੁਣ ਕੁਛ ਨਾ ਵੇਖਾਂ, ਨਾ ਮੇਰੇ ਕੋਲ ਕੰਮ ਹੀ ਹੁੰਦਾ। ਜਦੋਂ ਮੈਂ ਕਰ ਚੁੱਕੀ ਨਾ ਮੇਰੇ ਕੋਲ ਨਹੀਂ ਹੁੰਦਾ। ਉਹਨਾਂ ਨੇ ਮਾਰੇ ਪਰਦਾ ਦੇ ਤੇ ਛੁੱਟ ਜਾ, ਹੁਣ ਮੇਰੇ ਕੋਲ ਨਹੀਂ ਮਿਹਨਤ ਹੋਣ ਡਈ। ਜਿੰਨਾ ਮੈਂ ਕੀਤਾ ਨਾ ਹੁਣ ਮੇਰੀ ਵੱਸੋਂ ਬਾਹਰ ਹੈ ਪੁੱਤ ਵੇ, ਹੁਣ ਮੈਂ ਕੁਛ ਨਹੀਂ ਕਰ ਸਕਦੀ।
ਕਿਉਂਕਿ ਆਪਦੀਆਂ ਅੱਖਾਂ ਸਾਹਮਣੇ ਸਭ ਕੁਝ ਉਹ ਉੱਜੜਦਾ ਦੇਖਿਆ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਹਰ ਰੋਜ਼ ਬਣਾਇਆ ਸੀ।
ਉਹ ਜਿਹੜਾ ਵੇਖਿਆ ਨਾ ਹੁਣ ਨਹੀਂ ਜਰਿਆ ਜਾਂਦਾ ਮੇਰੇ ਕੋਲ।
ਜਦੋਂ ਮੈਂ ਵੇਖਿਆ ਨਾ ਸਮਾਨ ਚੌਲ ਰੁੜਦੇ ਆ ਕੱਢਦੇ ਆ, ਕਣਕ ਹੁਣ ਮੈਂ ਕੱਢਣ ਦੇ ਤੇ ਮੈਂ ਰੋਣ ਡਈ ਆ ਨਾ, ਹੁਣ ਨਹੀਂ ਵੇਖਿਆ ਜਾਣਾ।
ਹੂੰ।
ਮੈਂ ਨਵੀਂ ਕਣਕ ਨੂੰ ਹੱਥ ਨਹੀਂ ਹਿਲਾਇਆ ਚਾਹੁੰਦਾ, ਮੈਂ ਪੁਰਾਣੀ ਖਾਣ ਡਈ ਹਾਂ।
ਓਕੇ।
ਪੁਰਾਣੀ ਕਣਕ ਖਾਣ ਡਈ ਮੈਂ ਨਵੀਂ ਨੂੰ ਹੱਥ ਉਦੋਂ ਲਾਉਣਾ ਜਦੋਂ ਮੈਂ ਆਪਣੀ ਧੀ ਦਾ ਕਰਨਾ।
ਹੂੰ
ਪਰ ਹੁਣ ਨਹੀਂ, ਹੁਣ ਮੈਂ ਨਹੀਂ ਕੁਛ ਕਰ ਸਕਦੀ, ਹੁਣ ਮੇਰੇ ਵੱਸੋਂ ਬਾਹਰ ਹੈ।
ਹੂੰ। ਮਤਲਬ ਫਿਰ ਉਹ ਤਾਂ ਤੁਹਾਡੀਆਂ ਆਸਾਂ ਉਮੀਦਾਂ ਰੁੜ ਰਹੀਆਂ ਸੀ।
ਸਭ ਟੁੱਟ ਗਈਆਂ ਪੁੱਤ, ਆਸਾਂ ਕੋਈ ਆਸ ਨਹੀਂ ਰਹਿ ਗਈ ਵੀ ਮੈਂ ਆਪਣੇ ਧੀ ਦੇ ਵਿਆਹ 'ਚ ਕਿ ਬਰਾਤ ਨੂੰ ਚਾਹ ਵੀ ਪਿਆਲ ਸਕਾਂਗੇ।
ਅੱਛਾ।
ਹੁਣ ਮੇਰੀ ਇਹ ਵੀ ਨਹੀਂ ਆਸ ਹੈਗੀ,
ਇੰਨੇ ਜੋਗੇ ਵੀ ਨਹੀਂ।
ਇੰਨਾ ਜੋਗੇ ਵੀ ਨਹੀਂ। ਬੰਦਾ ਸਿਰ ਤੇ ਹੁੰਦਾ, ਕੋਈ ਮੈਨੂੰ ਉਦਮ ਦਿੰਦਾ ਵੀ ਤੇਰਾ ਕੋਈ ਨਹੀਂ ਮੈਂ ਕਰਾਂਗੇ।
ਹੂੰ
ਮੇਰੇ ਸਿਰ ਤੇ ਨਾ ਮੈਂ ਕਿਹਨੂੰ ਆਖਾਂਗੇ ਵੀ ਮੇਰੇ ਨਾਲ ਮਦਦ ਕਰਾ।
ਹੂੰ।
ਮੈਂ ਤਾਂ ਸੱਚੀ ਗੱਲ ਆ ਨਾ ਪੁੱਤ, ਮੇਰੇ ਤਾਂ ਕਿਸੇ ਰਿਸ਼ਤੇਦਾਰਾਂ ਕੋਲ ਵੀ ਨਹੀਂ ਜਾਣ ਨੂੰ ਜੀਅ ਕਰਦਾ।
ਅੱਛਾ।
ਮੈਂ ਨਾ ਵੀ ਮੈਂ ਘਰੇ ਹੀ ਮਰਾਂ, ਜੇ ਮੇਰੀ ਲਿਖੀ ਹੈ ਮੈਂ ਇੱਥੇ ਮਰਾਂਗੇ। ਮੈਂ ਕਿਹਾ ਰਿਸ਼ਤੇਦਾਰ ਕੋਲ ਵੀ ਨਹੀਂ ਜਾਣਾ।
ਹੂੰ।
ਮੈਂ ਇੱਥੇ ਜੇ ਮੇਰੀ ਲਿਖੀ ਹੈ ਤਾਂ ਮੈਂ ਇੱਥੇ ਕਰਕੇ ਖਾ ਲਾਂਗੇ, ਪਰ ਮੈਂ ਜਾਣਾ ਨਹੀਂ ਕਿਤੇ ਵੀ ਹੈਗੀ। ਮੈਂ ਬੜੀ ਔਖੀ ਛੱਤ ਬਣਾਈ ਸੀ,
ਅੱਛਾ, ਇਹ ਵੀ ਮਤਲਬ ਪਹਿਲਾਂ ਦਾ ਸੀ, ਆ ਬਾਅਦ ਚ ਬਣਾਇਆ ਹਨਾ?
ਇਹ ਬਾਅਦ 'ਚ ਬਣਾ, ਇਹ ਪਹਿਲਾਂ ਹੀ ਪੁੱਤ, ਇਹ ਬਾਅਦ 'ਚ ਬਣਾ।
ਦੋ ਤਿੰਨ ਕਮਰੇ, ਆਹ ਦੋ ਕਮਰੇ ਤਿੰਨ।
ਦੋ ਕਮਰੇ ਪਹਿਲਾਂ ਹੀ, ਬਾਅਦ 'ਚ ਪਤਾ ਬਣਾਈ ਮੈਂ।
ਉਹਨੂੰ ਕੋਈ ਮਾੜਾ ਚੁੱਪ ਕਰ ਜਾਣਾ। ਅੱਛਾ, ਆ ਮਗਰੋਂ ਬਣਾਇਆ ਸੀ।
ਇਹ ਮਗਰੋਂ ਬਣਾਈ ਪੁੱਤ। ਉਹ ਦੋ ਕਮਰੇ ਪਹਿਲਾਂ ਛੱਤੇ ਹਨ ਹਸਬੈਂਡ ਦੇ ਹੁੰਦਿਆਂ, ਇਹਦਾ ਮਗਰੋਂ ਆ ਮੈਂ ਕਮਰੇ ਛੱਤੇ ਹਨ।
ਹੂੰ ਹੂੰ
ਪਹਿਲਾਂ ਪੁੱਤ ਪਿੰਡ ਛੱਤਿਆ ਸੀ, ਉਹ ਮਜਬੂਰ ਹੋ ਗਏ, ਨਾਲ ਦਾ ਠੀਕ ਨਹੀਂ, ਉਹਦੀਆਂ ਲੱਤਾਂ ਵੱਢੀਆਂ ਗਈਆਂ ਹਨ।
ਹੂੰ ਹੂੰ ਹੂੰ
ਉਹ ਮੈਂ ਵੇਚ ਵੱਚ ਕੇ ਪੈਲੀ ਪੂਲੀ ਵੇਚ ਕੇ ਫਿਰ ਮੈਂ ਆਪ ਬਣਾਇਆ ਸੀ।
ਹੂੰ।
ਹੁਣ ਨਹੀਂ ਮੇਰੇ ਵੱਸ, ਹੁਣ ਮੈਂ ਕਿਹਾ ਕਿੱਲਾ ਪੈਲੀ ਮੈਂ ਕੁਛ ਨਹੀਂ ਕਰ ਸਕਦੀ।
ਕੋਈ ਕੋਲੇ ਜ਼ਮੀਨ ਵੀ ਹੈਗੀ ਆ ਮਾੜੀ?
ਹੈਗੀ ਕਿੱਲਾ ਪੁੱਤ, ਉਹ ਵੀ ਹਾਈ ਫਸਲ ਪਰ ਸਰੋਂ ਤੇ ਕਰਿਆ ਹੀ ਕੱਖ ਨਹੀਂ ਫਸਲ ਦਾ, ਸਾਰੇ ਪਾਣੀ ਵਿੱਚ।
ਉਹ ਵੀ ਰੁੜ ਗਈ। ਉਹਦੇ 'ਚ ਵੀ ਸਾਰੇ 'ਚ ਪਾਣੀ, ਉਹਦੇ ਨਾਲ ਹੀ ਮਾੜਾ ਮੋਟਾ ਖਾਂਦੇ ਖੁੰਦੇ ਸੀ।
ਉਹਦੇ ਨਾਲ ਮੈਂ ਆਰਤੀ ਚੁੱਕ ਚੱਕ ਲੈਣਾ, ਮੈਨੂੰ 10,000 ਦੇ ਦੇ, 5 ਦੇ ਦੇ, ਮੈਂ ਤੇਰੇ ਵਿਗਾ ਦੀ ਜਿੰਸ ਸੁੱਟ ਦੇਵਾਂਗੇ ਤੇ ਮੈਂ ਆਪਣੀ ਕੁਛ ਖਾਣ ਨੂੰ ਰੱਖ ਲਾਂਗੇ।
ਅੱਛਾ।
ਭਈ ਉਹ ਮੇਰੇ ਦਿੰਦੇ ਨੇ, ਮੇਰੇ ਮਦਦ ਕਰਦੇ ਸਨ। ਹੁਣ ਨਹੀਂ ਪਤਾ ਮੇਰੇ ਕਿਸੇ ਨੇ ਕਰਨੀ।
ਪਰ ਹੁਣ ਤਾਂ ਜ਼ਮੀਨ ਹੀ ਰੁੜ ਗਈ, ਫਸਲ ਹੀ ਰੁੜ ਗਈ।
ਹੁਣ ਮੈਂ ਜਿੰਸ ਸੁੱਟਣਾ ਨਹੀਂ, ਮਦਦ ਮੇਰੇ ਕਿਸੇ ਨੇ ਕਰਨੀ ਨਹੀਂ। ਗੱਲ ਤੇ ਉੱਥੋਂ ਮੁੱਕਦੀ ਪੁੱਤ ਵੇ। ਅੱਗੇ ਤੁਸੀਂ ਜੋ ਸਮਝਣਾ ਪੁੱਤ।
ਹੂੰ। ਅੱਛਾ, ਇਹ ਵੀ ਦੱਸਿਓ ਹੁਣ ਫਿਰ ਇਹਨੂੰ ਇਹ ਕਟਵਾ ਰਹੇ ਹੋ ਵੀ ਸੂਤ ਕਰ ਰਹੇ ਹੋ ਇਹਨੂੰ?
ਸੂਤ ਕਾਂਡੇ ਵੀ ਪੁੱਤ ਕਿਤੇ ਬਹਿਣ ਜੋਗਾ ਥਾਂ ਬਣ ਜਾਏਗਾ। ਰਾਤੀ ਰੋਣ ਡਈਆਂ ਹਨ, ਪਾਣੀ ਮੈਂ ਝੱਟਿਆ ਸੀ, ਮੈਂ ਰੋ ਨਾ, ਮੈਂ ਜਿੰਨੇ ਜੋਗਾ ਕਰਨ ਦੇ।
ਹੂੰ।
ਹੁਣ ਨਾ ਬੰਦੇ ਡਾਏ ਦਿਹਾੜੀਆਂ 'ਚ, ਦਿਹਾੜੀ 'ਚ ਪੁੱਤ ਬੰਦੇ ਡਾਏ।
ਇੱਧਰ ਆ ਜਾਓ, ਇੱਥੇ ਆ ਜਾਓ।
ਹੁਣ ਮੈਂ ਆਹ ਕਰਨ ਦੇ, ਮੈਂ ਕਿਹਾ ਬਹਿਣ ਜੋਗਾ ਥਾਂ ਬਣਾ ਦਾਂ ਤੁਹਾਡਾ ਮੈਂ।
ਹੂੰ। ਤੇ ਫਿਰ ਉਦੋਂ ਫਿਰ ਰਾਤਾਂ ਤਾਂ ਹੀ ਕੱਟੀਆਂ ਉੱਥੇ, ਤਾਂ
ਤਾਂ ਹਾਂ ਪੁੱਤ ਉੱਥੇ ਚੱਲ ਗਏ ਹਾਂ, ਤਾਂ ਆਈਆਂ ਸੀ ਪਿੰਡ ਚੱਲ ਗਏ ਹਾਂ, ਉੱਥੇ ਪਾਣੀ ਹੈ ਨਹੀਂ ਘਰਾਂ ਦੇ ਵਿੱਚ, ਲੋਕਾਂ ਦੇ 'ਚ ਚੰਗੀ ਵਿੱਚ ਪਾਣੀ ਹੈ ਨਹੀਂ।
ਉਧਰ ਪਰਲੇ ਪਾਸੇ ਉਧਰ ਕੱਟੀਆਂ। ਫਿਰ ਹੁਣ ਕਿੱਥੇ ਪੈਂਦੇ ਹੋ ਜਦੋਂ ਹੁਣ ਆਹ ਤੁਸੀਂ ਆ ਗਏ ਪਾਣੀ ਉੱਤਰ, ਹੁਣ ਕਿੱਥੇ ਪੈਂਦੇ ਸੀ ਫਿਰ? ਹੁਣ ਤਾਂ ਚੱਲ ਅੱਜ ਤਾਂ ਸਾਫ਼ ਕਰ ਰਹੇ ਹੋ, ਕਿੱਥੇ?
ਉਹ ਸੜਕ ਤੇ, ਸੜਕ ਤੇ ਰਹਿੰਦਾ ਰਿਹਾ ਮੈਂ, ਸੜਕ ਤੇ ਮੰਜੀ ਡਾਉਂਦੀ ਹਾਂ।
ਸੜਕ ਤੇ?
ਜਦੋਂ ਲੰਗਰ ਆਉਂਦਾ ਮੈਂ ਛਕ ਲੈਂਦੀ ਹਾਂ, ਨਹੀਂ ਆਉਂਦਾ ਤਾਂ ਮੈਂ ਸੜਕ 'ਤੇ ਪਕਾ ਕੇ ਖਾਂਦੀ ਹਾਂ।
ਅੱਛਾ।
ਕੀ ਕਰਦੀ ਫਿਰ, ਕੁਛ ਨਾ ਕੁਛ ਕਰਨਾ ਹੀ ਢਿੱਡ ਨੂੰ ਤਾਂ ਛਿਲਕਾ ਪੁੱਤ ਦੇਣਾ ਹੀ ਮੈਂ।
ਹਾਂ,
ਕੁਝ ਕਰਾਂ ਚਾਹੇ ਨਾ ਕਰਾਂ, ਜਿੰਨਾ ਚਿਰ ਸਾਹ ਢਿੱਡ ਤੇ ਖਾਣ ਨੂੰ ਮੰਗਦਾ ਹੀ ਆ, ਮੰਗਦਾ ਹੀ ਆ ਨਾ।
ਮੰਗਦਾ ਹੀ ਆ, ਚਾਹੀਦਾ ਹੀ ਢਿੱਡ ਨੂੰ ਤਾਂ ਚਾਹੀਦਾ, ਉਹਨੂੰ ਥੋੜੀ ਨਾ ਪਤਾ ਵੀ ਹੜ੍ਹ ਆਏ ਆ।
ਢਿੱਡ ਨੂੰ ਭਾਵੇਂ ਲੂਣ ਨਾ ਖਾਣਾ ਤੇ ਮੰਗਣਾ ਹੀ ਮੈਨੂੰ ਪਾਣੀ ਦਾ। ਹਾੜ ਆਇਆ, ਢਿੱਡ ਖਾਣ ਨੂੰ ਵੀ ਮੰਗਦਾ, ਪਾਣੀ ਵੀ ਪੀਣ ਨੂੰ ਮੰਗਦਾ ਵੀ ਮੈਂ ਪਾਣੀ ਵੀ ਪੀਵਾਂ।
ਹੂੰ
ਅੱਗਾ ਨਾ ਪੁੱਤ ਇੱਕ ਹੱਥ ਜੋ ਨੇ ਮਾਲਕਾ ਧੀਆਂ ਦੇ ਧਰਨਾ ਦੇਈ, ਪੁੱਤ ਜ਼ਰੂਰ ਹਰ ਇੱਕ ਨੂੰ ਦੋ ਦੇਈ, ਜਿਹੜੇ ਮਾਵਾਂ ਪਿਓ ਦਾ ਸਿਆ ਤੋਂ ਕਿ ਬੰਦਾ ਸਿਰ ਤੋਂ ਨਾ ਜਾਵੇ, ਜਦ ਮਜਬੂਰ ਹੋ ਜਾਂਦਾ ਜੇ। ਅੱਜ ਮੇਰੇ ਨਾਲ ਕਿ ਬੰਦਾ ਹੁੰਦਾ ਨਾ, ਮੈਨੂੰ ਪਤਾ ਹੁੰਦਾ ਪਰ ਮੈਂ ਕੁਛ ਨਾ ਕੁਛ ਬਚਾਉਣਾ।
ਹੂੰ
ਮੇਰੀ ਹਿੰਮਤ ਨਹੀਂ ਰਹਿ ਗਈ ਪੁੱਤ ਕੁਛ ਬਚਾਉਣ ਦੀ। ਜਿੰਨੇ ਮੈਂ ਔਖੇ ਹੋ ਕੇ ਬਣਾਈ ਹੈ ਨਾ, ਹਰ ਵਕਤ ਮੈਂ ਮਤਲਬ ਮੈਂ ਦੱਸ ਨਹੀਂ ਸਕਦੀ, ਮੇਰੀ ਮਿਹਨਤ ਦਾ ਰੱਬ ਨੇ ਮੁੱਲ ਨਹੀਂ ਮੋੜਿਆ।
ਹੂੰ ਹੂੰ
ਮਿਹਨਤ ਜਿਹੜੀ ਮੈਂ ਕਰ ਛੱਡੀ, ਮੈਂ ਪੁੱਤ ਕੁਛ ਨਹੀਂ ਦੱਸ ਸਕਦੀ ਕਿ ਮੈਂ ਕਿੰਨੀ ਮਿਹਨਤ ਕੀਤੀ ਆ, ਕਿੰਨੀ ਮਜ਼ਦੂਰੀਆਂ ਕੀਤੀਆਂ, ਮੈਂ ਕਿਹੜੇ ਹਾਲਾਤਾਂ ਨਾਲ ਧੀਆਂ ਵਿਆਹੀਆਂ, ਕਿਹੜੇ ਹਾਲਾਤਾਂ ਨਾਲ ਆਪਣੇ ਬੱਚੇ ਪਾਲੇ ਆ, ਕੀ ਕੀਤਾ, ਮੈਂ ਕੁਛ ਨਹੀਂ ਪੁੱਤ ਕਹਿ ਸਕਦੀ ਹੁਣ।
ਹੂੰ। ਕਿ ਤੁਹਾਡੇ ਮਤਲਬ ਸੋਫੇ ਜਿਹੜੇ ਮੈਂ ਉਸ ਬਾਹਰ ਦੇਖ ਰਹੇ ਹਾਂ, ਇਹਦੇ ਚੋਂ ਕੋਈ ਸਮਾਨ ਬਚਿਆ ਮਤਲਬ ਦੁਬਾਰੇ ਵਰਤਣ ਜੋਗਾ ਕੁਝ ਨਹੀਂ?
ਨਹੀਂ ਪੁੱਤ, ਹਾਏ ਸਭ ਟੁੱਟ, ਨਹੀਂ ਪੁੱਤ, ਕੁਛ ਨਹੀਂ ਬਚਿਆ ਪੁੱਤ ਦੁਬਾਰਾ ਵਰਤਣ ਜੋਗਾ ਕੁਛ ਨਹੀਂ ਪੁੱਤ।
ਬੈੱਡ, ਸੋਫੇ।
ਹਾਏ ਟੁੱਟੇ ਪਈ, ਹਾਏ ਸਾਰੇ ਪਏ ਪੁੱਤ ਟੁੱਟੇ, ਓਏ ਹਾਏ ਸਾਰੇ ਟੁੱਟੇ, ਕੁਛ ਨਹੀਂ ਬਚਿਆ ਪੁੱਤ। ਹਾਂ ਵੇਖ ਲਓ ਸਭ ਟੁੱਟੇ ਪਏ।
ਹੂੰ।
ਇਹ ਜੇ ਵੇਖ ਲਓ ਕਿ ਬਚਣ ਜੋਗਾ ਹੈਗਾ, ਵਰਤਣ ਜੋਗਾ ਹੈਗਾ ਤਾਂ ਦੱਸ ਦਿਓ।
ਕਿੰਨੇ ਦਿਨ ਖੜਾ ਰਿਹਾ ਪਾਣੀ?
ਪਾਣੀ ਇੱਥੇ ਪੁੱਤ 6 ਦਿਨ ਰਿਹਾ, 6 ਦਿਨ ਪਾਣੀ ਰਿਹਾ।
6 ਦਿਨ ਖੜਾ।
ਜਿੱਦਾਂ ਵੇਖੋ ਨਾ ਪੈਲੀਆਂ 'ਚ ਪਾਣੀ ਖਲੋਤਾ, ਇੱਦਾਂ ਰਿਹਾ
ਹੂੰ। ਕਿੰਨੇ ਕਿੰਨੇ ਸੀਗੇ, ਕਿੰਨਾ ਕਿੰਨਾ ਫੁੱਟ ਪਾਣੀ ਸੀਗਾ ਇੱਥੇ?
ਪਾਣੀ।
ਆ ਸਲਾਬ, ਆ ਸਲਾਬ ਜੀ, ਹਾਂ, ਇੱਥੇ ਤੱਕ ਪਾਣੀ ਰਿਹਾ।
ਆਹ ਨਿਸ਼ਾਨੀਆਂ ਲੱਗੀ ਹੋਣੀਆਂ। ਹਾਂ ਹਾਂ, ਇੱਥੇ ਤੱਕ ਪਾਣੀ ਸੀ ਪੁੱਤ, ਇੱਥੇ ਤੱਕ ਪਾਣੀ।
ਫਿਰ ਤਾਂ ਇਹਨਾਂ ਦੇ ਹੁਣ ਬੈਠਣ ਦਾ ਵੀ ਡਰ ਆ ਵੀ ਪਾਣੀ ਜੜ੍ਹਾਂ 'ਚ,
ਡਰ ਆ ਪੁੱਤ, ਬਹਿਣ ਦਾ ਡਰ ਆ, ਫਲੈਸ਼ ਬਹਿ ਗਿਆ। ਮੈਂ ਨਾ ਜਿੰਨਾ ਪਾਣੀ ਬਾਹਰੋਂ ਸਾਰੇ ਅੰਦਰ ਨੂੰ ਹੁਣ ਆਉਂਦਾ ਨੀਵਾਂ, ਹਾਂ ਸਾਰੇ ਅੰਦਰ ਨੂੰ ਆਉਂਦਾ।
ਕਿਉਂਕਿ ਤੁਹਾਡਾ ਘਰ ਨੀਵਾਂ ਨਾ ਸੜਕ ਤੋਂ, ਸਾਰਾ ਘਰ ਅੰਦਰ।
ਹੁਣ ਇਹ ਘਰ ਬਹਿਣ ਦਾ ਡਰ ਆ, ਪਿਛਲੀਆਂ ਕੰਧਾਂ ਨੂੰ ਤਰੇੜਾਂ ਆ ਗਈਆਂ, ਸਭ ਹੋਣ ਡੀਆਂ। ਕੀ ਕਰੀਏ ਹੁਣ ਪੁੱਤ?
ਹੂੰ। ਪਰ ਫਿਰ ਛੱਡ ਕੇ ਵੀ ਕਿੱਥੇ ਜਾ ਸਕਦੇ ਹੋ ਆਪਦਾ?
ਪੁੱਤ ਕਿੰਨੇ ਦੇ ਘਰ ਜਾਵਾਂਗੇ, ਕਿੱਥੇ ਜਾਵਾਂ? ਕੋਈ 2 ਦਿਨ ਰੱਖੂ, 3 ਦਿਨ ਰੱਖੂ, ਅੰਤ ਨੂੰ ਮੈਨੂੰ ਆਪਣੇ ਘਰ ਹੀ ਆਉਣਾ ਪੈਣਾ, ਕੱਖਾਂ ਦੀ ਕੁੱਲੀ 'ਚ ਹੀ ਆਉਣਾ ਪੈਣਾ, ਕੱਖਾਂ ਦੀ ਕੁੱਲੀ ਕੰਮ ਸੌਣਾ ਪੈਣਾ ਮੈਨੂੰ, ਇੱਥੇ ਪਕਾ ਕੇ ਖਾਣੀ ਪੈਣੀ।
ਹੂੰ। ਰੱਬ ਨੂੰ ਤਾਂ ਅਫਸੋਸ ਕਰਦੇ ਹੋਵੋਗੇ ਵੀ ਅਸੀਂ ਰੱਬਾ ਤੇਰਾ ਕੀ ਮਾੜਾ ਕਰਤਾ।
ਬਹੁਤ ਜ਼ਿਆਦਾ। ਮੈਂ ਇੱਕ ਗੱਲ ਆਨੀ ਆ ਵੀ ਜੇ ਰੱਬ ਹੋਏ ਨਾ ਕੋਲ, ਮੈਨੂੰ ਪੁੱਛਾਂ ਵੀ ਕਿਹੜੇ ਯੁੱਗ ਦੇ ਲਿਖੇ ਲਿਆਏ ਸੰਸਾਰ 'ਚ ਕੋ ਤੇ ਸਾਡੇ ਕੋਲ ਵੀ। ਜੇ ਰੱਬ ਹੋਏ ਨਾ ਕੋਲ ਮੈਂ ਪੁੱਛਾਂ, ਪਰ ਰੱਬ ਹੈ ਨਹੀਂ ਕੋਲ, ਤੇ ਰੱਬ ਨੂੰ ਮੈਂ ਦੋਸ਼ ਹੀ ਨਹੀਂ ਦਿੰਦੀ, ਕਿਉਂਕਿ ਇਹ ਮੇਰੀ ਕਿਸਮਤ ਦਾ ਖੇਲ ਆ।
ਹੂੰ
ਹਾਲੇ ਮੈਂ ਕੀ ਕਰਾਂ, ਮੇਰੀ ਕਿਸਮਤ ਆ, ਮੇਰੇ ਕਰਮਾਂ 'ਚ ਲਿਖਿਆ ਕੁਛ ਤੇ ਮੈਨੂੰ ਕਰਨਾ ਪੈਣਾ। ਮੈਂ ਪਤਾ ਇਹੋ ਜਿਹੀਆਂ ਮਜ਼ਦੂਰੀਆਂ ਕੀਤੀਆਂ,
ਹੂੰ
ਆਪੇ ਮੈਂ ਫਸਲ ਲਾਉਣਾ, ਆਪੇ ਮੈਂ ਪੱਠੇ ਪਾਉਣੇ, ਆਪੇ ਮੈਂ ਵੱਢਣੇ, ਆਪੇ ਮੈਂ ਕੁਤਰਨੇ ਤੇ ਆਪੇ ਮੈਂ ਪਾਉਣੇ, ਤੇ ਆਪੇ ਮੈਂ ਦੁੱਧ ਘੁੱਟ ਦੇ ਕੇ ਆਪਣੇ ਬੱਚਿਆਂ ਦਾ ਟਾਈਮ ਕੱਢਣਾ।
ਹੂੰ।
ਪਰ ਹੁਣ ਨਹੀਂ ਮੇਰੇ ਕੋਲ ਕੁਛ, ਹੁਣ ਮੇਰੀ ਹਿੰਮਤ ਨਹੀਂ ਰਹਿ ਗਈ ਵੀ ਮੈਂ ਕੋਈ ਡੰਗਰ ਲਵਾਂ, ਮੇਰੀ ਕੋਈ ਹਿੰਮਤ ਨਹੀਂ ਰਹਿ ਗਈ।
ਦੋ ਡੰਗਰ ਵੀ ਰੁੜ ਗਏ।
ਦੋ ਡੰਗਰ।
ਇਹ ਸਾਰਾ ਮਤਲਬ ਕਿੰਨੀ ਕੁ ਪੂੰਜੀ ਇਕੱਠੀ, ਮਤਲਬ ਕਿੰਨਾ ਕੁ ਸਮਾਨ ਇਕੱਠਾ ਸੀ ਜਿਹੜਾ ਸਾਰਾ, ਕੀ ਕੀ ਚੀਜ਼ਾਂ ਸੀ ਜਿਹੜੀਆਂ ਰੁੜ ਗਈਆਂ?
4 ਤੋੜੇ ਪੁੱਤ ਚੌਲ ਸਨ।
4 ਤੋੜੇ?
ਚੌਲ 50-50 ਕਿੱਲੋ ਦੇ।
50 ਮਤਲਬ ਡਰਮ ਕਹਿ ਦਿੰਦੇ ਜਿਹਨੂੰ।
ਹਾਂ, ਡਰਮ।
4 ਡਰਮ ਚੌਲਾਂ ਦੇ ਸੀ।
ਇੱਕ ਡਰਮ 4 ਤੋੜੇ, ਮਤਲਬ 1 ਕੁਇੰਟਲ।
ਓਕੇ, ਕੁਇੰਟਲ, ਠੀਕ ਹੈ।
ਹਾਂ, ਕੁਇੰਟਲ ਪੁੱਤ, ਮੈਂ ਝੂਠ ਨਹੀਂ ਮਾਰਦੀ ਸਕਦੀ।
ਓਕੇ, ਉਹ ਵੀ ਰੁੜ ਗਿਆ।
ਉਹ ਵੀ ਰੁੜ ਗਏ। ਕੁਇੰਟਲ ਚੌਲ, ਡਰਮ ਉਹ ਵੀ ਪਾੜ ਗਏ, ਉਹ ਵੀ ਉੱਥੇ ਬਾਹਰ ਨਾ ਸੁੱਟਿਆ।
ਹਾਂ। ਹੂੰ। ਹੂੰ।
ਫਿਰ ਅੱਜ ਜਿਹੜਾ ਸੋਫੇ ਸਾਫੇ ਸਭ, ਇਹ ਤਾਂ ਰਿਹਾ ਹੀ ਕੱਖ ਨਹੀਂ ਨਾ, ਇਹ ਤਾਂ ਮੈਂ ਕਹਿ ਨਹੀਂ ਸਕਦੀ। ਮੰਜੇ ਮੁੰਜੇ ਜੋ ਸਭ ਟੁੱਟ ਗਿਆ। ਅੱਜ ਤਾਂ ਵੇਖਿਆ ਬਾਹਰ ਮੈਂ ਡਾਈ, ਟੁੱਟੇ ਟੱਟੇ ਸਭ ਇੱਦਾਂ ਟੁੱਟ ਗਏ।
ਸਭ ਹੀ ਗਿਆ।
ਸਭ ਗਿਆ ਪੁੱਤ। ਮੈਂ ਨਾ ਜਿੰਨਾ ਕਮਰਾ ਵੇਂਦੇ ਨਾ ਪੁੱਤ, ਜਦੋਂ ਕਿਤੇ ਪਹਿਲਾਂ ਆਉਂਦੇ ਸਮਾਨ, ਆਖਣਾ ਮਾਤਾ ਇਹਨਾਂ ਸਮਾਨ ਇਹਨਾਂ ਮਜ਼ਦੂਰੀ ਨਾਲ ਬਣਾ ਕਿਸ ਤਰ੍ਹਾਂ ਲਿਆ ਤੂੰ?
ਹੂੰ। ਅੱਛਾ, ਤੁਸੀਂ ਆਪਦਾ ਜੋੜ ਜੋੜ ਕੇ ਬਣਾਇਆ।
ਜੋੜ ਜੋੜ ਕੇ ਬਣਾਇਆ। ਕਦੇ ਮੈਂ ਦੁੱਧ ਵੇਚ ਲੈਣਾ, ਕਦੇ ਮੈਂ ਫਸਲ ਸ਼ੁਰੂ ਕਰ ਲੈਣਾ।
ਹੂੰ।
ਮੈਂ ਆਖਣਾ ਉਹ ਜਾਣੇ ਮੇਰੀਆਂ ਧੀਆਂ ਆ, ਮੇਰੇ ਇੱਕ ਪੁੱਤ ਆ, ਕਿੱਧਰ ਹੋਏ ਆ ਉਹ ਇਕੱਲਾ।
ਹੂੰ।
ਮੈਂ ਆਪਣੀ ਮਜ਼ਦੂਰੀ, ਮੈਂ ਕਦੀ ਪੁੱਤ ਨਾਲ ਵੀ ਨਹੀਂ ਸ਼ੇਅਰ ਕੀਤੀ ਪੁੱਤ ਮੈਂ ਔਖੀ ਆ।
ਅੱਛਾ।
ਮੈਂ ਆਪਣੇ ਪੁੱਤ ਨੂੰ ਵੀ ਕਦੇ ਨਹੀਂ ਆਖਿਆ। ਪੁੱਤਾਂ ਨਾਲ ਉੱਤੇ ਮੈਨੂੰ ਕੋਈ ਨਹੀਂ ਦੱਸਦੇ ਵੀ ਮੈਂ ਔਖੀ ਆ।
ਅੱਛਾ।
ਮੈਂ ਆਪਣੇ ਪੁੱਤ ਨੂੰ ਵੀ ਨਹੀਂ ਕਦੇ ਦੱਸਿਆ।
ਉਹਨੂੰ ਪਤਾ ਤਾਂ ਹੋਣਾ ਵੀ ਆਹ ਹਾਲਾਤ।
ਉਹਨੂੰ ਪਤਾ, ਪਰ ਮੈਂ ਕਿਹਾ ਨਾ ਦੱਸੋ, ਉਹ ਇਕੱਲਾ ਉੱਥੇ ਮਜ਼ਦੂਰੀ ਕਰਨ ਇਕੱਲਾ, ਜੋ ਬਿਮਾਰ ਪੈ ਜਾਊ ਤੁਹਾਡਾ ਕੌਣ ਆ?
ਠੀਕ ਹੈ।
ਸਾਡਾ ਕੌਣ ਹੈ? ਇਕੱਲਾ ਪੁੱਤ ਹੈ ਮੇਰਾ।
ਉਹਨੂੰ ਆਹ ਨਹੀਂ ਦੱਸਿਆ ਵੀ ਇੰਨਾ ਕੁਝ ਖਰਾਬ ਹੋ ਗਿਆ ਆਪਣਾ?
ਕੁਛ ਨਹੀਂ ਅਸੀਂ ਦੱਸਿਆ ਪੁੱਤ ਨੂੰ। ਆਈ ਉਹਨੂੰ ਆਖਿਆ ਸਭ ਕੁਛ ਬਚਿਆ, ਕੀ ਦੱਸਾਂ ਉਹਨੂੰ ਮੈਂ? ਉਹ ਸੋਚ ਕੇ ਮੈਂ ਕਿੱਦਾਂ ਬਣਾਵਾਂ।
ਹੂੰ।
ਉਹਨੂੰ ਮੈਂ ਕੁਛ ਨਹੀਂ ਬਾਹਰ ਦੱਸਿਆ। ਪੁੱਤ ਪੁੱਛਦਾ ਮੰਮੀ ਦਾਣੇ, ਮੈਂ ਪੁੱਤ ਸਭ ਕੁਛ ਬਚ ਗਿਆ, ਕੁਛ ਨਹੀਂ ਰੁੜਿਆ ਸਾਡਾ। ਉਹਨੂੰ ਮੈਂ ਕੁਛ ਨਹੀਂ ਦੱਸਣ ਡਈ। ਭੁੱਖ ਦਿਹਾੜੀ ਜਾਊਗਾ, ਬਿਮਾਰ ਪਏਗਾ ਤਾਂ ਦਿਹਾੜੀ ਕਿੰਨੇ ਕਰਨਾ?
ਹਾਂ।
ਜੇ ਉਹਨੂੰ ਮੈਂ ਦੱਸਾਂਗੇ ਪੁੱਤ ਰੁੜ ਗਿਆ, ਉਹਨੂੰ ਦਿਹਾੜੀ ਕਿੱਥੋਂ ਕਰਨੀ?
ਉਹ ਕਿੰਨਾ ਟਾਈਮ ਹੋਇਆ ਪੁੱਤ ਨੂੰ ਬਾਹਰ ਗਏ ਨੂੰ?
ਉਹਨੂੰ ਹੋਇਆ ਪੁੱਤ ਸਾਲ ਕੁ।
ਸਾਲ। ਉਹ ਵੀ ਪੈਸੇ ਇਕੱਠੇ ਕਰਕੇ ਤੁਰਿਆ ਹੋਣਾ।
ਉਹਦਾ ਪੁੱਤ ਮੈਂ ਇਕੱਠੇ ਕਰਕੇ ਪੈਸੇ ਦਿੱਤੇ ਆ, ਪਰ ਕੀ ਆਖੀਏ ਹੁਣ, ਉਹ ਵੀ ਮੈਂ ਪੈਲੀ ਗਹਿਣੇ ਕਰ ਕਰ ਕੇ ਉਹਨੂੰ ਦੇ ਤੇ ਜਾ ਆਪਣੇ ਸਿਰ ਤੇ ਕੰਮ ਤੇ ਖਮਾ, ਮੈਂ ਕਿੰਨਾ ਚਿਰ ਕਰਕੇ ਦੇਣਾ ਤੁਹਾਨੂੰ?
ਹੂੰ। ਹੋ। ਹੂੰ।
ਪਿਓ ਤੁਹਾਡਾ ਸਿਰ ਤਾਂ ਨਹੀਂ, ਕਿਉਂ ਪੁੱਤ ਉਹ ਬਿਮਾਰ ਹੋ ਗਿਆ ਸੀ, ਸ਼ੂਗਰ ਦੇ ਲੱਤਾਂ ਕਟਵਾਤੀਆਂ ਹਨ ਦੋਵੇਂ ਹੀ।
ਹੂੰ।
ਮੈਂ ਰਚਨੀ ਵਾਂਗੂ ਢੋਂਦੀ ਹਾਂ, ਚੁੱਕਦੀ ਹਾਂ ਉਹਨੂੰ। ਆਈ ਆਨਾ ਪਿੰਗਲਾ ਬਣ ਕੇ ਬਹਿ ਜਾਂਦਾ।
ਸਹਾਰਾ ਹੀ ਹੁੰਦਾ।
ਸਹਾਰਾ ਹੀ ਹੁੰਦਾ ਸਾਡਾ। ਸਾਨੂੰ ਦੱਸਦਾ ਆਹ ਕਰੋ ਤਾਂ ਆਹ ਕਰੋ, ਆਈ ਕੁਛ ਕਰਦੇ। ਸਾਨੂੰ ਦੱਸਣ ਵਾਲੇ ਕੋਈ ਨਹੀਂ ਰਹਿ ਗਿਆ ਤਾਂ ਅਸੀਂ ਕਰਨਾ ਕੀ ਆ? ਸਾਨੂੰ ਇੰਨਾ ਕੁ ਹੁਣ ਪਤਾ ਵੀ ਆਹ ਭਾਵੇਂ ਲੂਣ ਨਾ ਖਾਵਾਂ, ਪਰ ਖਾਣੀ ਆਪਣੇ ਘਰ ਬਹਿ ਕੇ, ਕਿਸੇ ਦੇ ਘਰ ਜਾ ਕੇ ਨਹੀਂ ਖਾਣੀ।
ਪਾਣੀ। ਪਰ ਮਾਂ, ਪੰਜਾਬੀ ਬੈਠੇ ਆ, ਪੰਜਾਬੀ ਬਹੁਤ ਲੋਕ ਆ ਜਿਹੜੇ ਲੋਕ ਕਰ ਰਹੇ ਨੇ ਸੇਵਾ, ਪੰਜਾਬੀ ਬਹੁਤ ਬੈਠੇ ਆ।
ਹਾਂਜੀ, ਬਹੁਤ ਕਰਦੇ ਸੇਵਾ ਪੁੱਤ।
ਪੰਜਾਬੀ ਮਤਲਬ ਤੁਹਾਡੇ ਕੋਲੇ ਕੋਈ ਪਹੁੰਚਿਆ?
ਨਹੀਂ ਪੁੱਤ।
ਸੇਵਾਦਾਰ ਪਹੁੰਚਦੇ ਆ।
ਹਾਂ, ਸੇਵਾਦਾਰ ਪਹੁੰਚਦੇ, ਹੋਰ ਨਹੀਂ ਕੋਈ ਪਹੁੰਚਿਆ ਪੁੱਤ।
ਸਰਕਾਰ ਵੱਲੋਂ ਕੋਈ ਮਦਦ?
ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਆਇਆ ਪੁੱਤ।
ਕੋਈ ਮਦਦ ਨਹੀਂ?
ਸਰਕਾਰ ਵੱਲੋਂ ਕੋਈ ਨਾ ਕੋਈ ਆਇਆ ਤੇ ਨਾ ਕਿਸੇ ਨੇ ਸਹਾਇਤਾ ਕੀਤਾ ਹੀ ਆ।
ਤੁਸੀਂ ਹੁਣ ਕੀ ਮੰਨਦੇ ਹੋ ਵੀ ਜਿਵੇਂ ਹੁਣ ਤੁਹਾਡਾ ਜੋ ਹੋ ਗਿਆ, ਚਲੋ ਉਹ ਤਾਂ ਸੋ ਹੋ ਗਿਆ, ਉਹ ਨਹੀਂ ਮੋੜਿਆ ਜਾ ਸਕਦਾ।
ਹਾਂਜੀ, ਨਹੀਂ ਮੁੜਨਾ।
ਤੁਸੀਂ ਕੀ ਮੰਨਦੇ ਹੋ ਵੀ ਤੁਹਾਡੀ ਇੰਨੀ ਕੁ ਸਹਾਇਤਾ ਹੋਵੇ ਜਿਹਦੇ ਨਾਲ ਤੁਹਾਡਾ ਦੁਬਾਰਾ ਤੁਸੀਂ ਪੈਰਾਂ 'ਤੇ ਖੜ੍ਹੇ ਹੋ ਸਕਦੇ ਹੋ? ਕੀ ਮੰਨਦੇ ਹੋ ਤੁਸੀਂ, ਕਿੰਨਾ ਕੁ ਤੁਹਾਨੂੰ ਚਾਹੀਦਾ ਹੈ, ਕੀ ਕੁਛ ਚਾਹੀਦਾ ਤੁਹਾਨੂੰ?
ਇਹ ਪੁੱਤ ਤੁਸੀਂ ਜੋ ਦੇਣਾ ਦੇ ਦਿਓ, ਮੈਂ ਕੁਛ ਨਹੀਂ ਕਹਿ ਸਕਦੀ।
ਨਹੀਂ, ਆਪਾਂ ਕਿਉਂਕਿ ਅਪੀਲ ਪੰਜਾਬੀਆਂ ਨੂੰ ਕਰਾਂਗੇ ਨਾ ਜਿਹੜੇ ਬੈਠੇ ਨੇ, ਉਹ ਸੁਣਨਗੇ ਤੁਹਾਨੂੰ।
ਹਾਂਜੀ
ਤੁਸੀਂ ਕੀ ਚਾਹੁੰਦੇ ਹੋ ਵੀ ਤੁਹਾਡਾ ਇੰਨੇ ਕੁ ਯੋਗ ਤੁਹਾਡਾ ਹੋ ਜੇ, ਤੁਸੀਂ ਕੀ ਚਾਹੁੰਦੇ ਹੋ ਉਹ ਦੱਸ ਦਿਓ, ਤਾਂ ਜੋ ਉਹ ਸੁਣਨ, ਜਿਹੜੇ ਸੁਣਨ ਵਾਲੇ ਨੇ ਉਹ ਸੁਣਨਗੇ, ਫਿਰ ਉਸ ਤੋਂ ਬਾਅਦ ਤੁਹਾਡੀ ਸਹਾਇਤਾ ਕਰ ਦੇਣਗੇ ਜੇ ਕਿਸੇ ਨੂੰ ਲੱਗੇ ਕਿ ਹਾਂ ਯਾਰ ਅਸੀਂ ਇੱਥੇ ਮਤਲਬ, ਕਿਉਂਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਨੇ ਨਾ।
ਹਾਂਜੀ ਹਾਂਜੀ।
ਤਾਂ ਕੀ ਤੁਸੀਂ ਕੀ ਮੰਗਦੇ ਹੋ, ਕੀ ਚਾਹੁੰਦੇ ਹੋ ਤੁਸੀਂ, ਤੁਹਾਡੀ ਕੀ ਮੰਗ ਆ?
ਆਈਏ ਨਾ ਪਤਾ ਜਾਂ ਧੀ ਦੇ ਵਿਆਹ ਕਰਨਾ ਸੀ, ਸਭ ਕੁਝ ਸਮਾਨ ਰੁੜ ਗਿਆ। ਆਈਏ ਨਾ ਕੋਈ ਧੀ ਦਾ ਰਮਜ ਸਹਾਇਤਾ ਕਰ ਸਕੇ, ਜਿਹੜਾ ਘਰ ਦਾ ਥੋੜ੍ਹਾ ਬਹੁਤਾ ਚੀਜ਼ਾਂ ਬਣਾ ਕੇ ਬਹਿ ਸਕੇਗੇ। ਠੀਕ ਹੈ ਨਾ ਪੁੱਤ?
ਉਹ ਚੀਜ਼ਾਂ ਚਾਹੀਦੀਆਂ।
ਹਾਂਜੀ
ਅੱਛਾ, ਤੁਹਾਡਾ ਕੋਈ ਸੰਪਰਕ ਨੰਬਰ ਹੈਗਾ ਜਿਹੜਾ ਅਸੀਂ ਦੇ ਸਕੀਏ? ਕੋਈ ਤੁਹਾਡਾ ਫੋਨ ਨੰਬਰ ਕੋਈ ਹੈਗਾ ਤੁਹਾਡਾ?
ਹਾਂਜੀ, ਵਹੁਟੀ ਤੇ ਹੈਗਾ ਪੁੱਤ।
ਹਾਂ, ਕੰਟੈਕਟ ਨੰਬਰ ਕੋਈ ਹੋਵੇ ਤੁਸੀਂ ਜੇ ਦੇ ਸਕਦੇ ਹੋ, ਬੋਲ ਸਕਦੇ ਹੋ?
ਹੈ
ਤੁਹਾਡਾ ਯਾਦ ਆ ਤੁਹਾਨੂੰ ਨੰਬਰ ਕਿ ਨਹੀਂ ਯਾਦ?
ਪਤਾ ਵਹੁਟੀ ਨੂੰ ਮੈਨੂੰ ਨਹੀਂ ਪਤਾ ਲੱਗਾ।
ਚਲੋ ਆਪਾਂ ਥੱਲੇ ਉਹ ਆਪਾਂ ਹਾਂਜੀ ਹਾਂਜੀ ਉਹ ਕੰਟੈਕਟ ਨੰਬਰ ਆਪਾਂ ਸੰਪਰਕ ਨੰਬਰ ਥੱਲੇ ਦੇ ਦਾਂਗੇ ਨਾ, ਕਿਉਂਕਿ ਮਤਲਬ ਹੁਣ ਜਿਵੇਂ ਤੁਸੀਂ ਦੇਖਿਆ ਵੀ ਪੰਜਾਬੀਆਂ ਨੇ ਸਾਂਭ ਲਿਆ ਸਾਰੇ ਪੰਜਾਬ ਨੂੰ, ਤਾਂ ਉਹ ਮਤਲਬ ਕੋਈ ਸ਼ੇਰ ਦਿਲ ਬਹੁਤ ਪੰਜਾਬੀ ਬੈਠੇ ਹੋ ਸਕਦਾ ਕੋਈ ਤੁਹਾਡੀ ਸੇਵਾ ਦੇ ਲਈ, ਹੈਲਪ ਦੇ ਲਈ ਸਾਹਮਣੇ ਆਵੇ ਵੀ ਇਹ ਮਾਤਾ ਦਾ ਘਰ, ਕਿਉਂਕਿ ਪੰਜਾਬੀ ਮਾਤਾ ਇਹ ਕਰ ਰਹੇ ਨੇ ਨਾ ਕਿ ਘਰਾਂ ਨੂੰ ਜਿਹੜਾ ਹੈਗਾ ਉਹ ਗੋਦ ਲਈ ਜਾਂਦੇ ਨੇ ਕਿ ਯਾਰ ਇਹ ਘਰ ਨੂੰ ਅਸੀਂ ਸੰਵਾਰਨਾ, ਇਹ ਘਰ ਨੂੰ ਅਸੀਂ ਸੰਵਾਰਨਾ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ
ਤਾਂ ਹੋ ਸਕਦਾ ਕੋਈ ਜੁੜਿਆ ਹੋਇਆ ਸਰੋਤ ਸਾਡੇ ਸਰੋਤੇ ਤੱਕ ਤੁਹਾਡੀ ਵੀਡੀਓ ਪਹੁੰਚੇ, ਵਿਦੇਸ਼ ਦੇ ਵਿੱਚ ਬੈਠਾ ਜਾਂ ਕਿਤੇ ਵੀ ਬੈਠਾ, ਤਾਂ ਉਹ ਕਰੇ।
ਹਾਂਜੀ, ਠੀਕ ਹੈ ਮੇਰਾ।
ਹਾਂਜੀ, ਸੰਪਰਕ ਨੰਬਰ ਇਹ ਸੰਪਰਕ ਨੰਬਰ ਆ?
ਹਾਂਜੀ।
ਇਹ ਤੁਹਾਡਾ ਸੰਪਰਕ ਨੰਬਰ ਹੀ ਹੈ ਜੀ? ਇਹ ਦੇਖਿਓ।
ਹਾਂ ਹਾਂ, ਪੁੱਛ ਭੈਣ ਨੂੰ, ਮੈਨੂੰ ਪਤਾ ਲੱਗ।
ਇਹ ਮੇਰੀ ਮਾਸੀ ਦਾ।
ਹਾਂਜੀ, ਤੁਹਾਡੀ ਮਾਸੀ ਦਾ ਆ?
ਮਾਸੀ ਮੇਰੀ ਦਾ। ਹਾਂਜੀ।
ਇਹਨਾਂ ਦੀ ਮਾਸੀ ਦਾ ਹੀ ਹੈ ਜੀ?
ਹਾਂਜੀ, ਪਤਾ ਹੀ, ਪੁੱਛ ਨੂੰ ਆ ਕਿਰਨ ਦਾ।
ਹਾਂ, ਮੈਂ ਮਾਸੀ ਨੇ ਦਿੱਤਾ।
ਹਾਂਜੀ ਹਾਂਜੀ, ਇਹਦਾ ਹੀ।
ਅੱਛਾ, ਸੰਪਰਕ ਨੰਬਰ ਇਹ ਹੈਗਾ ਜੀ 98724 41062, 98724 41062 ਇਹ ਆ।
ਜੇ ਪੁੱਤ ਮੇਰੇ ਹੈਲਪ ਕਰ ਦੋ, ਚਲ ਮੈਂ ਆਪਣੀ ਧੀ ਦਾ ਕਰ ਲਵਾਂਗੇ, ਕੁਛ ਘਰ ਦਾ ਸਮਾਨ ਲੈ ਕੇ ਨਾ ਦੇ ਦਾਂਗੇ।
ਹੂੰ
ਲਓ ਪੁੱਤ, ਮਾੜੇ ਚੰਗੇ ਹੁਣ ਬਹਿ ਜਾਓ।
ਹੂੰ
ਇੰਨਾ ਕੁ ਮੇਰੇ ਹੈਲਪ ਕਰ ਦੋ ਤਾਂ ਤੁਹਾਡਾ ਮਹਾਰਾਜ ਜ਼ਿੰਦਗੀ ਬਹੁਤ ਬਹੁਤ ਤੁਹਾਡੀ ਸਤਿਗੁਰੂ ਉਮਰ ਕਰੇ, ਮਹਾਰਾਜ ਸੱਚਾ ਬਾਦਸ਼ਾਹ।
ਹੂੰ
ਇੰਨਾ ਕੁ ਸਹਾਇਤਾ ਮੇਰਾ ਕਰ ਦਿਓ।
ਹੂੰ ਇਹਦੇ ਵਿੱਚ ਉਹਦੇ 'ਚ ਪੇਟੀਆਂ ਸੀ, ਇਹ 'ਚ ਸੋਫੇ ਸੀ, ਇਹ 'ਚ ਕੀ ਸੀ?
ਇਹ 'ਚ ਪੁੱਤ ਦੋ ਪੇਟੀਆਂ ਸਨ।
ਹਾਂ, ਇਹ 'ਚ ਕੀ ਸੀ?
ਇਹ 'ਚ ਵਹੁਟੀ ਦਾ ਦਾਜ ਸੀ, ਮੰਜੇ ਸੀ, ਲੰਬਾਰੀ ਸੀ।
ਅੱਛਾ, ਵਹੁਟੀ ਦਾ ਸਮਾਨ ਇਹਦੇ 'ਚ ਸੀ।
ਇਹਦੇ 'ਚ ਹੀ ਸਾਰਾ ਵਹੁਟੀ ਦਾ ਸਮਾਨ।
ਠੀਕ ਹੈ।
ਤੇ ਇਹ 'ਚ ਜਿਹੜੇ ਮੈਂ ਬਣਾਏ ਸੋਫੇ ਹਨ ਤੇ ਜੇ ਪੇਟੀਆਂ ਵਾ ਹਨ ਦੋ।
ਹਾਂ, ਤੇ ਇਹਦੇ ਇੱਥੇ ਆ ਇਹਦੇ
ਇਹ 'ਚ ਵੀ ਮੰਜੇ ਡੱਠੇ ਜਿਹੜੇ ਹਾਈ ਬਾਰ ਟੁੱਟੇ ਪਏ ਰੱਖੇ ਮੈਂ। ਇਹ 'ਚ ਵੀ ਮੰਜੇ ਸਨ।
ਆ ਮੰਜੇ ਰੱਖੇ ਆ
ਉਹ ਸਨ ਦਾ ਭਰੋਲੇ ਦੇ ਕਣਕ ਹਨ।
ਉਹਦੇ 'ਚ।
ਉਹ ਆਸ ਕਮਰੇ 'ਚ ਤਾਂ ਰਸੋਈ ਤੋਂ। ਹਾਂ ਹਾਂ, ਉਹ ਭਰੋਲੇ ਦੇ ਕਣਕ ਭਰੇ ਹਨ ਮੈਂ।
ਆਹ ਰਸੋਈ ਆ ਗਈ।
ਹੁਣ ਨਹੀਂ ਪੁੱਤ ਮੇਰੇ।
ਫਿਰ ਹੁਣ ਜੇ ਮਤਲਬ ਇਹ ਜਿਹੜਾ ਸਮਾਨ ਜਿਹੜਾ ਸਾਰਾ, ਫਿਰ ਇਹ ਤਾਂ ਹੁਣ ਕਿਸ ਕੰਮ ਨਹੀਂ, ਫਿਰ ਇਹਦਾ ਕੀ ਕਰੋਗੇ ਕਿ ਸਿੱਟਣਾ ਪਊਗਾ ਇਹ?
ਇਹ ਹੁਣ ਸੁੱਟਣਾ ਹੀ ਪੁੱਤ, ਕੱਢ ਕੱਢ ਕੇ ਸੁੱਟਣ ਡੇ ਮੈਂ ਪੁੱਤ। ਹੁਣ ਬਾਹਰ ਢੇਰੀਆਂ ਲਾਉਣ ਡੇ, ਕੱਢ ਕੱਢ ਸੁੱਟਣ ਡੇ। ਜਿੰਨਾ ਕੁ ਹੁੰਦਾ ਕਰ ਲੈਂਦੇ, ਫਿਰ ਬਹਿ ਜਾਂਦੇ। ਜਿੰਨਾ ਕੁ ਹੁੰਦਾ ਮੈਂ ਕਰਨਾ, ਮੈਂ ਫਿਰ ਬਹਿ ਜਾਂਦੀ ਹਾਂ। ਭਰੋਲੇ 'ਚ ਕਣਕ ਕੱਢ ਕੇ ਮੈਂ ਬਾਹਰ ਸੁੱਟਣ ਡਈ। ਕੀ ਕਰਾਂ ਪੁੱਤ, ਵੇਖਿਆ ਮੁਸ਼ਕ ਆਉਣ ਡਈ ਮੜੀ।
ਮੁਸਕ ਮਾਰ ਰਿਹਾ, ਤੁਸੀਂ ਦਿਖਾਈ ਸਾਨੂੰ।
ਹਾਂਜੀ, ਇਹ ਤਾਂ ਡੰਗਰਾਂ ਨੂੰ ਨਹੀਂ ਪੈਣਾ, ਆਪ ਕਿਤੇ ਕਿਤੇ ਡੰਗਰ ਵੀ ਨਹੀਂ ਖਾਂਦੇ ਹਨ। ਮੇਰਾ ਤੀਨੇ ਕੇ ਪੈ ਹਨ, ਉਹਨਾਂ ਨਹੀਂ ਖਾਦੇ।
ਚਲੋ ਤੁਸੀਂ ਹੌਸਲਾ ਰੱਖੋ, ਤੁਸੀਂ ਰੋਇਆ ਨਾ ਕਰੋ, ਤੁਸੀਂ ਹੌਸਲਾ ਰੱਖੋ। ਬਹੁਤ ਪੰਜਾਬੀ ਬੈਠੇ ਆ, ਕੋਈ ਤੁਹਾਡੀ ਸਹਾਇਤਾ ਦੇ ਲਈ ਵੀ ਅੱਗੇ, ਬਹੁਤ ਹੌਸਲਾ ਰੱਖੋ ਅਗਰ।
ਠੀਕ ਹੈ ਮੇਰਾ ਪੁੱਤ, ਜੇ ਕਰ ਦੋਗੇ ਮੇਰੀ, ਮੈਂ ਆਪਣੀ ਧੀ ਦਾ ਕਰ ਲਵਾਂਗੇ।
ਹੂੰ
ਆਪਣੇ ਧੀ ਆਪਣੇ ਘਰ ਘੱਲ ਦਾਂਗੇ।
ਮੈਨੂੰ ਤੁਸੀਂ ਪਤਾ ਤੁਹਾਡਾ ਦੱਸ ਦਿਓ, ਪਤਾ। ਇਹ ਘੋਨੇਵਾਲ ਪਿੰਡ ਤਾਂ ਅੱਗੇ ਰਹਿ ਗਿਆ, ਇਹ ਤੁਹਾਡਾ ਕੀ?
ਇਹ ਲੱਕ 'ਚ।
ਘੋਨੇਵਾਲ, ਇਹ ਘੋਨੇਵਾਲ ਪਿੰਡ ਤੋਂ ਪਹਿਲਾਂ ਆ?
ਹਾਂਜੀ, ਇਹ ਘੋਨੇਵਾਲ ਪਿੰਡ ਪੈਂਦਾ, ਡੇਰਾ ਵੱਜਦਾ।
ਹਾਂ, ਇਹ ਡੇਰਾ ਵੱਜਦਾ ਘੋਨੇਵਾਲ ਪਿੰਡ ਤੋਂ ਪਹਿਲਾਂ।
ਇਹ ਡੇਰਾ ਵੱਜਣ ਡਿਆ। ਹਾਂ, ਡੇਰਾ। ਹਾਂਜੀ।
ਤੁਹਾਡਾ ਸੰਪਰਕ ਨੰਬਰ ਬੋਲਤਾ। ਤਾਂ ਇਹ ਹਾਲਾਤ ਨੇ, ਮਤਲਬ ਅਸੀਂ ਡੇਰਾ ਬਾਬਾ ਨਾਨਕ ਦੇ ਪਿੰਡ ਅੱਗੇ ਘੋਨੇਵਾਲ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਦੇਖਿਆ ਕਿ ਬਾਹਰ ਸਮਾਨ ਕੱਢੀ ਮਾਤਾ ਉਰੇ ਬੈਠੇ ਸੀ, ਸੋਚਿਆ ਕਿ ਇਹਨਾਂ ਨੂੰ ਕਵਰ ਕਰੀਏ। ਦਰਦ ਇੰਨਾ ਹੈ ਕਿ ਕੱਲੀਆਂ ਔਰਤਾਂ ਜਿਹੜੀਆਂ ਨੇ ਉਹ ਘਰ ਦੇ ਵਿੱਚ ਰਹਿੰਦੀਆਂ ਨੇ। ਉਹ ਕਹਿੰਦੇ ਕਿ ਜਦ ਪਾਣੀ ਆਇਆ ਤਾਂ ਸਾਨੂੰ ਇੰਨਾ ਵੀ ਸਮਾਂ ਜਿਹੜਾ ਹੈਗਾ ਨਹੀਂ ਮਿਲਿਆ ਕਿ ਅਸੀਂ ਉਸ ਕਿਸੇ ਵੀ ਸਮਾਨ ਨੂੰ ਜਿਹੜਾ ਹੈਗਾ ਬਾਹਰ ਕੱਢ ਸਕੀਏ। ਪਰਿਵਾਰ ਕੋਲੇ ਕਿੱਲਾ ਪੈਲੀ ਦਾ ਆ, ਉਹਦੇ ਵਿੱਚੋਂ ਹੀ ਥੋੜ੍ਹਾ ਬਹੁਤ ਕਰਕੇ ਜਿਹੜਾ ਹੈਗਾ ਉਹ ਪੂੰਜੀ ਇਕੱਠੀ ਕੀਤੀ ਸੀ। ਤਿੰਨ ਧੀਆਂ ਦੇ ਵਿਆਹ ਕੀਤੇ, ਇੱਕ ਧੀ ਜਿਹੜੀ ਆ ਉਹ ਕੁਆਰੀ ਆ, ਉਹਦਾ ਵਿਆਹ ਹਾਲੇ ਕਰਨਾ ਸੀ, ਉਹਦੀ ਪੂੰਜੀ ਜੋੜੀ ਸੀ, ਪਰ ਇਹ ਨਹੀਂ ਪਤਾ ਸੀ ਕਿ ਉਸ ਤੋਂ ਪਹਿਲਾਂ ਹੀ ਸਾਰਾ ਕੁਝ ਜਿਹੜਾ ਹੈਗਾ ਉਹ ਰੁੜ ਪੁੜ ਜਾਣਾ। ਇਸ ਵੇਲੇ ਸੰਪਰਕ ਨੰਬਰ ਟੀਵੀ ਸਕਰੀਨ ਦੇ ਉੱਪਰ ਮਾਤਾ ਹੋਰਾਂ ਦਾ ਜਿਹੜਾ ਚੱਲ ਰਿਹਾ, ਤੁਸੀਂ ਰਾਬਤਾ ਜ਼ਰੂਰ ਕਰਿਓ, ਕਿਉਂਕਿ ਇਹ ਸਮਾਨ ਦੇਖ ਕੇ, ਜਿਵੇਂ ਮਾਤਾ ਵੀ ਕਹਿੰਦੇ ਨੇ ਕਿ ਇਹ ਸਮਾਨ ਦੇਖ ਕੇ ਤਾਂ ਆਪਦੇ ਆਪ ਨੂੰ ਵੀ ਹੁਣ ਰੋਣਾ ਆ ਜਾਂਦਾ, ਕਿਉਂਕਿ ਇਹ ਸਮਾਨ ਸਾਰੇ ਦਾ ਸਾਰਾ ਜਿਹੜਾ ਹੁਣ ਵਰਤਣਯੋਗ ਨਹੀਂ ਰਿਹਾ। ਹੜ੍ਹ ਆਉਣ ਤੋਂ ਪਹਿਲਾਂ ਜਿਹੜਾ ਇਹ ਸੀ ਕਿ ਜਿੱਥੇ ਪੈਂਦੇ ਹੁੰਦੇ ਸੀ, ਜਿੱਥੇ ਆਪਣਾ ਸਾਰਾ ਗੁਜ਼ਾਰਾ ਕਰਦੇ ਹੁੰਦੇ ਸੀ, ਪਰ ਇਹ ਨਹੀਂ ਪਤਾ ਸੀ ਕਿ ਹੜ੍ਹ ਆਉਣ ਤੋਂ ਬਾਅਦ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋ ਜਾਣੇ ਨੇ। ਜਿਸ ਤਰ੍ਹਾਂ ਦੇ ਨਾਲ ਪੰਜਾਬੀਆਂ ਨੇ ਪੂਰੇ ਪੰਜਾਬ ਨੂੰ ਗੋਦ ਲਿਆ, ਹਰ ਘਰ ਨੂੰ ਗੋਦ ਲਿਆ, ਤਾਂ ਕੋਸ਼ਿਸ਼ ਹੈ ਕਿ ਉਹਨਾਂ ਘਰਾਂ ਦੀ ਜਿਹੜੇ ਅਸਲ ਦੇ ਵਿੱਚ ਜ਼ਰੂਰਤਮੰਦ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ ਤੇ ਸਾਡੇ ਪੰਜਾਬੀ ਭਰਾਵਾਂ ਤੱਕ ਪਹੁੰਚਾਇਆ ਜ਼ਰੂਰ ਜਾਵੇ ਕਿ ਅਸਲ ਜ਼ਰੂਰਤਮੰਦ ਇਹ ਲੋਕ ਨੇ ਜਿਨ੍ਹਾਂ ਨੂੰ ਜ਼ਰੂਰਤ ਆ ਹੁਣ ਖੜਾ ਪੈਰਾਂ ਸਿਰ ਕਰਨ ਦੀ, ਜਿਹੜੇ ਆਪਣਾ ਆਪ ਸਭ ਕੁਝ ਜਿਹੜੇ ਹੈਗਾ ਗਵਾ ਬੈਠੇ ਨੇ, ਹੜ੍ਹਾਂ ਨੇ ਜਿਹੜਾ ਹੈਗਾ ਉਹ ਸਭ ਕੁਝ ਗਵਾ ਦਿੱਤਾ। ਮੈਂ ਇੱਕ ਵਾਰੀ ਫਿਰ ਦੱਸ ਦੇਵਾਂ, ਘੋਨੇਵਾਲ ਪਿੰਡ ਤੋਂ ਥੋੜ੍ਹਾ ਪਹਿਲਾਂ ਆਇਆ ਸੀ। ਸੰਪਰਕ ਨੰਬਰ ਇਸ ਵੇਲੇ ਮਾਤਾ ਹੋਰਾਂ ਦਾ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ, ਜੇ ਕੋਈ ਚਾਹੁੰਦਾ ਹੈ ਰਾਬਤਾ ਕਰਨਾ ਤਾਂ ਤੁਸੀਂ ਰਾਬਤਾ ਕਰ ਸਕਦੇ ਹੋ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।